ਮੰਮੀ।
ਹਾਂ ਪੁੱਤ।
ਮੈਂ ਕਿਹਾ ਤੁਸੀਂ ਕੱਲ ਦੇ ਚੁੱਪ ਚੁੱਪ ਬੈਠੇ ਹੋ ਨਾ, ਲਾਡੀ ਨੇ ਕੁਛ ਦੱਸਿਆ ਨਾ ਤੁਸੀਂ ਵੀ ਕੱਲ ਤੁਸੀਂ ਜਾ ਕੇ ਆਏ, ਘਰ ਬਾਰ ਦੇਖ ਕੇ ਆਏ ਹੋ।
ਪੁੱਤ, ਘਰ-ਬਾਰ ਤਾਂ ਬਹੁਤ ਸੋਹਣਾ ਹੈਗਾ ਤੇ ਮੁੰਡਾ ਸੱਚੀ ਦੇਖਿਆ ਭੁੱਖ ਲਹਿੰਦੀ ਏ।
ਅੱਛਾ। ਹੂੰ।
ਮੇਰੀ ਤਾਂ ਰੂਹ ਖੁਸ਼ ਹੋ ਗਈ। ਬਸ ਮੈਨੂੰ ਤਾਂ ਹੈਗਾ ਵੀ ਹੁਣ ਕਿਹੜੇ ਵੇਲੇ ਮੈਂ ਇਹਨਾਂ ਦਾ ਵਿਆਹ ਕਰ ਦਿਆਂ।
ਨਹੀਂ, ਜੇ ਇੰਨੀ ਖੁਸ਼ੀ ਵਾਲੀ ਗੱਲ ਸੀ, ਤੁਹਾਨੂੰ ਰਿਸ਼ਤਾ ਪਸ- ਪਸੰਦ ਆ ਗਿਆ ਸੀ, ਮੁੰਡਾ ਪਸੰਦ ਆ ਗਿਆ ਸੀਗਾ, ਫਿਰ ਸਾਡੇ ਕੋਲ ਤੁਸੀਂ ਕਿਉਂ ਨਹੀਂ ਗੱਲ ਕੀਤੀ? ਨਾ ਲਾਡੀ ਨੇ ਮੈਨੂੰ ਕੁਛ ਦੱਸਿਆ ਨਾ ਤੁਸੀਂ ਦੱਸਿਆ।
ਪੁੱਤ, ਪਰ ਨਾ ਮੇਰੇ ਅੰਦਰੋਂ ਪਤਾ ਨਹੀਂ ਕਿਉਂ ਮਨ ਜਿਹਾ ਹਲੇ ਵੀ ਡਰਿਆ ਪਿਆ। ਮੈਨੂੰ ਆਏਗਾ ਵੀ ਸੁੱਖੀ ਸਾਂਦੀ ਬਸ ਇਹ ਰਿਸ਼ਤਾ ਪੂਰ ਚੜ ਜੇ। ਤੈਨੂੰ ਵੀ ਪਤਾ ਆਪਣੇ ਕੀ ਹਾਲਾਤ ਨੇ, ਜਦੋਂ ਕੋਈ ਚੰਗਾ ਕੰਮ ਹੋਣ ਲੱਗਦਾ ਉਹਦੀ ਕੋਈ ਨਾ ਕੋਈ ਵਿੱਜ ਪੈ ਜਾਂਦੀ ਹੈਗੀ।
ਨਹੀਂ, ਮੇਰੀ ਗੱਲ ਸੁਣੋ ਮੰਮੀ, ਜੇ ਡੈਡੀ ਨੇ ਮੂਹਰੇ ਹੋ ਕੇ ਸਾਰਾ ਕੰਮ ਕੀਤਾ ਨਾ, ਤਾਂ ਹੁਣ ਡੈਡੀ ਕੰਮ ਸਵਾਰਨਗੇ, ਵਿਗਾੜਦੇ ਨਹੀਂ ਹੈਗੇ। ਤੁਸੀਂ ਐਂ ਦੇਖੋ, ਪਹਿਲੀ ਵਾਰ ਜੇ ਰਿਸ਼ਤਾ ਪਸੰਦ ਆ ਗਿਆ ਨਾ, ਡੈਡੀ ਨੂੰ ਪਤਾ ਹੀ ਸੀਗਾ ਵੀ ਕਿਹੋ ਜਿਹਾ ਘਰ-ਬਾਰ ਲੱਭਣਾ, ਤਾਂ ਹੀ ਡੈਡੀ ਨੇ ਪਹਿਲੇ ਐਡਾ ਸੋਹਣਾ ਘਰ-ਬਾਰ ਲੱਭਿਆ। ਤੁਹਾਨੂੰ ਪਸੰਦ ਆ ਗਿਆ ਨਾ?
ਹਾਂ, ਸਹੀ ਗੱਲ ਹੈ ਪੁੱਤ, ਸੱਚੀ ਮੁੰਡਾ ਤਾਂ ਨਾ ਇੰਨਾ ਸੋਹਣਾ ਹੈ ਨਾ, ਓਨਾ ਹੀ ਸ਼ਰੀਫ ਹੈਗਾ। ਸਹੁੰ ਲੱਗੇ। ਹੁਣ ਤੂੰ ਨਾ ਤੇਰੇ ਬਾਪੂ ਨੂੰ ਕਹਿ ਵੀ ਛੇਤੀ ਤੋਂ ਛੇਤੀ ਉਹਨਾਂ ਨਾਲ ਵਿਆਹ ਦੀ ਕੋਈ ਦਿਨ ਤਰੀਕ ਪੱਕੀ ਕਰ ਲਈ। ਬਸ ਆਪਾਂ ਇਹ ਕੰਮ ਛੇਤੀ ਸਿਰੇ ਲਾ ਦਈਏ।
ਮੰਮੀ, ਤੁਸੀਂ ਬੇਫਿਕਰ ਰਹੋ, ਮੈਂ ਡੈਡੀ ਨਾਲ ਸਾਰੀ ਗੱਲ ਕਰੂੰਗੀ। ਕੋਈ ਗੱਲ ਨਹੀਂ, ਆਹ ਰਿਸ਼ਤਾ ਆਪਾਂ ਪੂਰ ਪੱਕਾ ਚੜਾਵਾਂਗੇ।
ਮੈਂ ਵੀ ਪੁੱਤ ਸੁਰਖਰੂ ਹੋ ਜਾਊਂਗੀ।
ਹਾਂ ਮੰਮੀ, ਗੱਲ ਤਾਂ ਸਹੀ ਹੈ। ਜੀਤੀ ਆਪਦੇ ਘਰੇ ਵਗ ਜੇ ਤੇ ਖੁਸ਼ ਰਹੇ, ਹੋਰ ਆਪਾਂ ਨੂੰ ਕੀ ਚਾਹੀਦਾ। ਨਾਲੇ ਉਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਮੰਮੀ?
ਪਰਿਵਾਰ 'ਚ ਮੁੰਡਾ ਸੀ, ਮਾਂ ਤੇ ਪਿਓ, ਤਿੰਨੇ ਜੀ ਸੀ ਪੁੱਤ।
ਘਰ ਸੋਹਣਾ ਸੀ?
ਘਰ ਤਾਂ ਤੂੰ ਪੁੱਛਣਾ, ਬਾਹਲਾ ਹੀ ਸੋਹਣਾ ਸੀਗਾ।
ਹੂੰ। ਹੂੰ।
ਬਲਾਈ ਲੱਕੜ ਲੁੱਕੜ ਦਾ ਕੰਮ ਕਰਾਇਆ ਹੋਇਆ ਸੀ ਪੁੱਤ।
ਅੱਛਾ।
ਹਾਂ, ਤੇ ਇੱਕ ਇੱਕ ਪਸ਼ੂ ਡੰਗਰ ਵੀ ਰੱਖਦੇ ਆ ਉਧਰ। ਤਾਂ ਭਾਈ ਮੈਂ ਗਈ ਨਹੀਂ, ਤੇਰੇ ਡੈਡੀ ਹੋਰੇ ਗੇੜਾ ਮਾਰ ਕੇ ਆਏ ਆ।
ਹਾਂ।
ਊਂ ਗੱਡੀ ਖੜੀ ਸੀ ਘਰੇ, ਟਰੈਕਟਰ ਹੈਗਾ ਸੀਗਾ।
ਹਾਂ।
ਉਹੀ ਗੱਲ ਹੈ ਪੁੱਤ, ਪੂਰੇ ਕਬੀਲਦਾਰ ਬੰਦੇ ਆ।
ਬਸ ਫਿਰ ਤਾਂ ਵਧੀਆ, ਫਿਰ ਤਾਂ ਆਪਣੀ ਜੀਤੀ ਰਾਜ ਕਰੂਗੀ।
ਹਾਂ,
ਨਾ ਤੈਨੂੰ ਸੱਸ ਦਾ ਸੁਭਾਅ ਕਿਵੇਂ ਜਿਹਾ ਲੱਗਿਆ, ਨਰਮ ਸੀਗੀ?
ਮੈਨੂੰ ਤਾਂ ਭਾਈ ਤਿੰਨਾਂ ਦਾ ਹੀ ਸੁਭਾਅ ਨਰਮ ਲੱਗਿਆ।
ਬਸ ਫਿਰ ਤਾਂ ਠੀਕ ਹੈ, ਕਿਉਂਕਿ ਆਪਣੀ ਕੁੜੀ ਦਾ ਸੁਭਾਅ ਵੀ ਨਰਮ ਹੀ ਹੈ, ਇਹ ਤਾਂ ਆਪ ਬੋਲਣ ਵਾਲੀ ਨਹੀਂ ਹੈਗੀ।
ਹਾਂ, ਉਹੀ ਤਾਂ ਹੈ। ਬ- ਵੱਡੀ ਗੱਲ ਤਾਂ ਨਾ ਇਹ ਹੁੰਦੀ ਹੈ ਵੀ ਪੁੱਤ ਜਵਾਕ ਕੁਛ ਖਾਂਦਾ ਪੀਂਦਾ ਨਾ ਹੋਵੇ। ਅੱਜ ਕੱਲ੍ਹ ਤੈਨੂੰ ਪਤਾ ਆ ਨਸ਼ੇ ਪੱਤੇ ਵਾਲੀ ਜ਼ਿੰਦਗੀਆਂ ਖਰਾਬ ਕਰ ਦਿੰਦੇ ਆ। ਹੈ ਜੀਤੀ ਤਾਂ ਪਹਿਲਾਂ ਵਿਚਾਰੀ ਨੇ ਆਪਣੇ ਇਹੀ ਸੰਤਾਪ ਭੋਗਿਆ ਹੈਗਾ। ਹੁਣ ਭਾਈ ਮੈਨੂੰ ਆਇਆ ਹੈਗਾ ਵੀ ਬਸ ਰਿਸ਼ਤਾ ਹੋ ਜੇ ਤੇ ਸੁਖੀ ਬਸੇ ਆਪਦੇ ਘਰੇ।
ਨਾਲੇ ਆਪਣੀ ਜੀਤੀ ਦੀ ਫੋਟੋ ਦੇਖ ਲਈ ਸੀ ਉਹਨਾਂ ਨੇ, ਕੁਝ ਬੋਲੇ ਤਾਂ ਨਹੀਂ?
ਲੈ, ਉਹ ਉਹ ਤਾਂ ਹੁਣ ਪੁੱਤ ਪਹਿਲਾਂ ਹੀ ਵਿਖਾਈ ਤਾਂ ਹੋਈ ਹੈ ਤੇਰੇ ਪਿਓ ਨੇ ਫੋਟੋ। ਜੇ ਉਹਨਾਂ ਦੀ ਕੁੜੀ ਪਸੰਦ ਆ, ਆਪਾਂ ਤਾਂ ਹੀ ਦੇਖਣ ਗਏ ਆ।
ਇਹ ਵੀ ਆ ਨਾ। ਚਲ ਬਸ, ਜੀਤੀ ਬਾਰੇ ਟੈਨਸ਼ਨ ਲਈ ਜਾਂਦੀ ਸੀ ਨਾ, ਕਹਿੰਦੀ ਕੱਲ ਮੰਮੀ ਹੋਰੇ ਜਾ ਕੇ ਆਏ ਸੀ ਤੇ ਕੋਈ ਗੱਲ ਹੀ ਨਹੀਂ ਕੀਤੀ ਘਰੇ ਆ ਕੇ, ਕਿ ਉਹਨਾਂ ਨੇ ਜਵਾਬ ਤਾਂ ਨਹੀਂ ਦਿੱਤਾ।
ਹਾਂ।
ਮੈਂ ਕਿਹਾ ਨਹੀਂ, ਜਵਾਬ ਤਾਂ ਕਿਉਂ ਦਿੱਤਾ ਹੋਊਗਾ। ਕਹਿੰਦੀ ਕੋਈ ਪਤਾ ਹੀ ਨਹੀਂ ਹੈਗਾ, ਕੋਈ ਬਾਹਰੋਂ ਪਿੰਡ 'ਚ ਕਿਸੇ ਨੇ ਕੁਝ ਕਹਿਤਾ ਹੋਵੇ।
ਪੁੱਤ ਨਹੀਂ, ਮੈਂ ਤਾਂ ਊਈਂ ਨਹੀਂ ਉਹਦੇ ਕੋਲੇ ਗੱਲ ਛੇੜੀ। ਤੈਨੂੰ ਪਤਾ ਜਦੋਂ ਕੋਈ ਇਹੀ ਜਿਹੀ ਗੱਲ ਕਰਨ ਲੱਗਦੀਆਂ, ਇਹ ਬਸ ਜਵਾਕੜੀ ਦੇ ਦਿਮਾਗ ਤੇ ਪਿਛਲੀਆਂ ਗੱਲਾਂ ਚੜ ਜਾਂਦੀਆਂ ਨੇ, ਹੈਂ ਫਿਰ ਇਹ ਉਦੋਂ ਦੁੱਗਣੀ ਟੈਨਸ਼ਨ 'ਚ ਹੋ ਜਾਂਦੀ ਆ। ਮੈਂ ਤਾਂ ਬਸ ਤਾਂ ਹੀ ਮਹਾ ਚੱਲ ਕੋਈ ਨਹੀਂ, ਚੁੱਪ ਹੀ ਹੈ ਹਲੇ।
ਚਲ ਫਿਰ ਤਾਂ ਖੁਸ਼ੀ ਵਾਲੀ ਗੱਲ ਆ ਮੰਮੀ, ਹੁਣ ਤਾਂ ਦੱਸਣੀ ਬਣਦੀ ਆ ਉਹਨੂੰ, ਹੈ ਉਹ ਵੀ ਖੁਸ਼ ਹੋ ਜੂਗੀ।
ਆਏਂ ਕਰ ਜਾਂ ਤੂੰ ਦੇ ਖੁਸ਼ਖਬਰੀ ਉਹਨੂੰ।
ਹਾਂ ਹਾਂ, ਮੈਂ ਦੱਸ ਕੇ ਆਉਣੀ ਆ ਹੁਣ ਛੇਤੀ ਛੇਤੀ। ਮੈਂ ਤਾਂ ਐਂ ਕਹਿੰਦੀ ਸ਼ਗਨ ਆਪਾਂ ਪਾ ਦਈਏ, ਇਦੋਂ ਪਹਿਲਾਂ ਕੋਈ ਹੋਰ ਕੋਈ ਮਿਹਣਾ ਵਿੱਚ ਮਿਹਣਾ ਕਿਨਾ ਭਾਨੀ ਮਾਰ ਦੇ ਵਿੱਚ ਕੋਈ।
ਉਹੀ ਤਾਂ ਹੈ ਪੁੱਤ, ਅੱਜ ਕੱਲ੍ਹ ਦੁਨੀਆ ਕੋਈ ਨਹੀਂ ਕਿਸੇ ਨੂੰ ਸੁਖੀ ਦੇਖ ਕੇ ਰਾਜੀ। ਅਗਲਾ ਹਰੇਕ ਨੂੰ ਐ ਹੁੰਦਾ ਹੈਗਾ ਵੀ ਕਦੋਂ ਕੋਈ ਔਖਾ ਹੋਵੇ, ਹਰੇਕ ਦੂਜੇ ਦੀਆਂ ਜੜ੍ਹਾਂ 'ਚ ਦਾਤੀ ਪਾਉਂਦਾ ਹੈਗਾ।
ਸਹੀ ਗੱਲ ਆ। ਚੱਲ ਕੋਈ ਨਾ ਮੰਮੀ, ਮੈਂ ਕਰਦੀ ਆ ਜੀਤੀ ਨਾਲ ਗੱਲ, ਨਾਲੇ ਫਿਰ ਡੈਡੀ ਨਾਲ ਪਹਿਲਾਂ ਮੈਂ ਗੱਲ ਕਰੂੰਗੀ, ਫਿਰ ਤੁਸੀਂ ਗੱਲ ਕਰਿਓ। ਤੁਸੀਂ ਕਹੋ ਮਾੜਾ ਜਿਹਾ।
ਹਾਂ ਚੱਲ ਬ- ਬਸ ਹੁਣ ਤਾਂ ਸਾਰੀ ਗੱਲ ਤੇਰੇ ਪਿਓ ਤੇ ਖੜੀ ਹੈ, ਉਹਨੂੰ ਕਹਿ ਭਾਈ ਵੀ ਜਿੰਨਾ ਛੇਤੀ ਹੋ ਸਕੇ ਓਨਾ ਛੇਤੀ ਆਪਾਂ ਇਹ ਕੰਮ ਪੂਰ ਲਾਈਏ।
ਬਸ ਠੀਕ ਹੈ, ਮੈਂ ਕਰਦੀ ਹਾਂ ਜੀਤੀ ਨਾਲ ਗੱਲ।
ਹਾਂ,
ਚੱਲ ਤਾਂ ਵਧੀਆ ਹੋ ਗਿਆ।
ਸ਼ੁਕਰ ਹੈ ਪਰਮਾਤਮਾ, ਮੇਰੀ ਧੀ ਆਪਦੇ ਘਰੇ ਜਾਂਦੀ ਹੋਵੇ ਤੇ ਰਾਜੀ ਖੁਸ਼ੀ ਰੱਖੇ।
ਜੀਤੀ, ਕੀ ਕਰੀ ਜਾਂਦੀ ਸੀ?
ਹਾਂ ਭਾਬੀ। ਉਹ ਤਾਂ ਕੁਛ ਨਹੀਂ, ਉਹ ਨਾ ਪਿਛਲੇ ਮਹੀਨੇ ਮੇਰੀ ਫਰੈਂਡ ਦਾ ਵਿਆਹ ਸੀਗਾ ਤੇ ਉਹਦੀਆਂ ਫੋਟੋਆਂ ਦੇਖੀ ਜਾਂਦੀ ਸੀ ਮੈਂ।
ਅੱਛਾ, ਠੀਕ ਹੈ।
ਹਾਂਜੀ।
ਮੰਮੀ ਕੋਲ ਜਾ ਕੇ ਆਈ ਸੀਗੀ ਮੈਂ।
ਫਿਰ?
ਕੱਲ ਰਿਸ਼ਤੇ ਨੂੰ ਵੇਖਣ ਨਹੀਂ ਗਏ ਸੀ ਤੇਰੇ ਨੂੰ?
ਹਾਂ।
ਉਹ ਆਪਣੇ ਕੋਲ ਨਾ ਤਾਂ ਨਹੀਂ ਗੱਲ ਕੀਤੀ ਉਹਨਾਂ ਨੇ, ਬਸ ਤੈਨੂੰ ਪਤਾ ਹੀ ਆ।
ਭਾਬੀ, ਦੱਸ ਨਾ ਪੂਰੀ ਗੱਲ, ਕੀ ਗੱਲ ਹੋਈ ਆ?
ਉਹਨਾਂ ਨੇ ਨਾ ਜਵਾਬ ਦੇਤਾ।
ਮੈਨੂੰ ਪਤਾ ਹੀ ਸੀ ਭਾਬੀ ਵੀ ਜਵਾਬ ਹੀ ਹੋਊਗਾ। ਐਵੇਂ ਕੌਣ ਕੁਮਾਰਾ ਮੁੰਡਾ ਵਿਆਹੀ ਕੁੜੀ ਨਾਲ ਵਿਆਹ ਕਰਾਊਗਾ? ਨਾਲੇ ਅਗਲੇ ਨੂੰ ਪਤਾ ਹੋਵੇ ਵੀ ਘਰ ਵਾਲਾ ਪਹਿਲਾਂ ਨਸ਼ੇੜੀ ਸੀ, ਕੁੱਟਦਾ ਮਾਰਦਾ ਸੀ। ਪਤਾ ਹੀ ਸੀ ਭਾਬੀ ਮੈਨੂੰ। ਚੱਲ ਕੋਈ ਨਹੀਂ ਭਾਬੀ, ਫਿਰ ਕੀ ਹੁੰਦਾ ਇਹ ਜਵਾਬ ਦਿੱਤਾ, ਮੈਨੂੰ ਹੋਰ ਰਿਸ਼ਤੇ ਬਥੇਰੇ। ਜੇ ਨਹੀਂ ਵੀ ਹੋਊਗਾ ਵੀਰੇ ਕਹਿੰਦਾ ਤਾਂ ਹੁੰਦਾ ਹੈਗਾ ਵੀ ਤੈਨੂੰ ਕਿਹੜਾ ਅਸੀਂ ਘਰੋਂ ਕੱਢਣ ਲੱਗਿਆ। ਨਾਲੇ ਮੈਂ ਜੌਬ ਤੇ ਲੱਗ ਜੂੰਗੀ, ਮੈਨੂੰ ਕਿਸ ਦਾ ਕੀ ਲੋੜ ਹੈ। ਨਹੀਂ ਸਰ ਜੂਗਾ।
ਜਵਾਬ ਦੇਤਾ, ਉਹ ਵੀ ਹਾਂ ਚ।
ਅੱਛਾ।
ਹਾਂ ਹਾਂ ਕੀਤੀ ਉਹਨਾਂ ਨੇ।
ਲੈ ਭਾਬੀ, ਤੂੰ ਤਾਂ ਮੈਨੂੰ ਵੀ ਡਰਾਈ ਜਾਂਦੀ ਸੀ।
ਅੱਛਾ, ਹੁਣ ਖੁਸ਼ ਹੋ ਗਈ ਹੈ? ਮੈਂ ਦੇਖ ਲਾ ਹਮ, ਹੁਣ ਨਾ ਛੇਤੀ ਛੇਤੀ ਮੰਮੀ ਸੋਚੀ ਨਹੀਂ ਤੇਰੇ ਸ਼ਗਨ ਪਾਉਣਾ, ਤੇ ਮੁੰਡਾ ਕਹਿੰਦੀ ਐਡਾ ਸੋਹਣਾ, ਹੱਥ ਲਾਇਆ ਮੈਂ ਲੱਗਦਾ ਐਡਾ ਸੋਹਣਾ ਮੁੰਡਾ ਹੈਗਾ।
ਤੇ ਮੈਂ ਹਾਂ ਦੱਸ। ਫੋਟੋਆਂ ਲੈ ਕੇ ਆਈ ਮੰਮੀ?
ਅੱਛਾ ਜੀ, ਫੋਟੋਆਂ ਮੈਂ ਤਾਂ ਦੇਖਿਆ ਨਹੀਂ ਹਜੇ। ਬਸ ਨਾ ਮੰਮੀ ਨੂੰ ਕਿਹਾ ਫੋਟੋਆਂ ਮੰਗਾ ਲੈ, ਜਿੱਧਰ ਮੰਮੀ ਕੋਲ ਫੋਟੋਆਂ ਆਂਗਾ ਨਾ ਮੈਂ ਤੈਨੂੰ ਦਿਖਾਉਂਗੀ।
ਜੇ ਉਹ ਰਿਸ਼ਤੇ ਨੂੰ ਕਾਹਲੀ ਕਰੀ ਜਾਂਦੇ ਆ, ਮਤਲਬ ਸ਼ਗਨ ਪਾਉਣਗੇ, ਮੰਮੀ ਐਂ ਕਹਿੰਦੀ ਸੀ, ਫਿਰ ਤਾਂ ਆਪਾਂ ਨੂੰ ਤਿਆਰੀਆਂ ਕਰਨੀਆਂ ਚਾਹੀਦੀਆਂ ਨੇ।
ਹਾਂ, ਐਂ ਕਾ ਤੂੰ ਅੱਜ ਹੀ ਜਾਵੜਾ ਬਾਜ਼ਾਰ, ਅੱਜ ਹੀ ਕੋਈ ਸੋਹਣਾ ਸੂਟ ਲਿਆ।
ਨਹੀਂ ਨਹੀਂ, ਅੱਜ ਹੀ ਤਾਂ ਕਾਹਨੂੰ ਜਾਣਾ ਹੈਗਾ।
ਹਾਂ।
ਪਸੰਦ ਤਾਂ ਮੈਂ ਤੁਹਾਡੀ ਦਾ ਪਾਉਂਗੀ ਨਾ ਸੂਟ, ਤੁਸੀਂ ਨਾਲ ਚੱਲਿਓ, ਆਪਾਂ ਇਕੱਠੇ ਇੱਕੋ ਜਿਹੇ ਸੂਟ ਲੈ ਕੇ ਆਵਾਂਗੀਆਂ।
ਅੱਛਾ ਜੀ। ਬਸ ਆਈ ਆ ਵੀ ਹੁਣ ਆਪਣੇ ਘਰ ਵਿੱਚ ਖੁਸ਼ੀਆਂ ਆ ਜਾਣ ਤੇ ਤੇਰੀ ਜ਼ਿੰਦਗੀ 'ਚ ਖੁਸ਼ੀਆਂ ਆ ਜਾਣ, ਹੋਰ ਕੁਛ ਨਹੀਂ ਚਾਹੀਦਾ। ਤੈਨੂੰ ਖੁਸ਼ ਦੇਖ ਕੇ ਅਸੀਂ ਸਾਰੇ ਖੁਸ਼ ਆ। ਤੈਨੂੰ ਪਤਾ ਚੱਲ ਘਰਾਂ 'ਚ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਪਰ ਮੈਨੂੰ ਮੋਹ ਤਾਂ ਤੇਰਾ ਬਹੁਤ ਆਉਂਦਾ। ਕਈ ਵਾਰ ਹੋ ਜਾਂਦੀ ਦਿਲ 'ਚ ਇਹੋ ਜਿਹੀ ਕੋਈ ਗੱਲ ਘਰ 'ਚ ਕਰ ਜਾਂਦੀ ਹੈ ਨਾ ਵੀ ਗੁੱਸਾ ਆ ਜਾਂਦਾ।
ਚੱਲ ਕੋਈ ਨਹੀਂ ਭਾਬੀ, ਜਿਹੜੀਆਂ ਗੱਲਾਂ ਹੋ ਗਈਆਂ ਹੁਣ ਉਹਨਾਂ ਨੂੰ ਗੋਲੀ ਮਾਰ। ਆਪਾਂ ਗੱਲਾਂ ਤੋਂ ਕੀ ਲੈਣਾ? ਰੱਬ ਨੇ ਇੱਕੋ ਜਿਹਾ ਕੀਤਾ, ਆਪਾਂ ਨੂੰ ਇੱਕੋ ਘਰੇ ਮਿਲਾਇਆ, ਫਿਰ ਕੀ ਹੁੰਦੀਆਂ ਰਹਿੰਦੀਆਂ ਨੇ ਗੱਲਾਂ ਤਾਂ।
ਹਾਂ।
ਪਰ ਤੁਸੀਂ ਇਹ ਸ਼ੁਕਰ ਮਨਾਓ ਵੀ ਹਾਂ ਉਹਨਾਂ ਨੇ ਹਾਂ ਕਰਤੀ ਜੇ ਮੇਰਾ ਵਿਆਹ ਹੋਊਗਾ। ਪਰ ਮੈਨੂੰ ਨਾ ਇੱਕ ਗੱਲ ਹਮੇਸ਼ਾ ਖਾਂਦੀ ਰਹਿੰਦੀ ਆ ਵੀ ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੇਰਾ ਵਿਆਹ ਕਰਦੇ ਆ, ਕਿਤੇ ਆ ਕੇ ਉਹ ਕੋਈ ਝੱਜੂ ਨਾ ਪਾ ਲੈਣ।
ਕੀ? ਓਹੋ, ਤੂੰ ਉਹਨਾਂ ਨੂੰ ਵਾਰੀ-ਵਾਰੀ ਕਿਉਂ ਯਾਦ ਕਰਦੀ ਹੈ? ਤੂੰ ਉਹਨਾਂ ਨੂੰ ਦਿਲ 'ਚ ਕਿਉਂ ਨਹੀਂ ਕੱਢਦੀ? ਉਹ ਐਡੇ ਹਿੰਮਤ ਵਾਲੇ ਹੈ ਨਹੀਂ ਕਿ ਉਹ ਆਪਣੇ ਦੁਬਾਰੇ ਮਗਰ ਆਉਣ ਜਾਂ ਦੁਬਾਰੇ ਕੋਈ ਇਹੋ ਜਿਹਾ ਕੁਝ ਕਰਨ।
ਉਹ ਨਹੀਂ ਕੁਝ ਕਰਦੇ। ਕਿੰਨਾ ਟਾਈਮ ਹੋ ਗਿਆ ਉਸ ਗੱਲ ਨੂੰ, ਹਜੇ ਤੱਕ ਕੋਈ ਮਗਰ ਨਹੀਂ ਆਇਆ ਨਾ ਆਪਣੇ, ਤੇ ਤੂੰ ਮੁੜ ਕੇ ਕੋਈ ਮਗਰ ਆਉਂਦਾ ਵੀ ਨਹੀਂ ਹੈਗਾ ਆਪਣੇ।
ਭਾਬੀ ਨਹੀਂ, ਹੁਣ ਕੋਈ ਵੀ ਆਪਣੇ ਨਾਲ ਗੱਲ ਹੋ ਜੇ ਕਦੇ ਵੀ ਦਿਲ ਚੋਂ ਨਹੀਂ ਜਾਂਦੀ ਹੁੰਦੀ। ਜਦੋਂ ਮੈਂ ਇਕੱਲੀ ਬੈਠੀ ਹੋਵਾਂ, ਰਾਤ ਨੂੰ ਇਕੱਲੀ ਹੋਵਾਂ, ਸੌਂਦੀ ਹੋਵਾਂ, ਮੈਨੂੰ ਪਤਾ ਵੀ ਮੇਰੇ ਦਿਲ ਤੇ ਕੀ ਬੀਤਦੀ ਹੈ। ਜਦੋਂ ਮੇਰੇ ਗੱਲਾਂ ਯਾਦ ਆ ਜਾਂਦੀਆਂ ਨੇ ਵੀ ਜੇ ਮੈਂ ਲੱਗਦਾ ਉੱਥੇ ਹੁੰਦੀ ਦੋ ਚਾਰ ਮਹੀਨੇ ਹੋਰ, ਉਹਨੇ ਤਾਂ ਮੈਨੂੰ ਮਾਰ ਹੀ ਦੇਣਾ ਸੀ।
ਜੀਤੀ, ਕਹਿੰਦੇ ਆ ਜਿਹਦਾ ਜਿੰਨਾ ਲਿਖਿਆ ਬੰਦੇ ਨੇ ਉਹਨਾਂ ਭੋਗ ਕੇ ਜਾਣਾ ਹੁੰਦਾ, ਤੇ ਜਿੱਥੇ ਆਪਣਾ ਦਾਣਾ ਪਾਣੀ ਲਿਖਿਆ ਹੁੰਦਾ ਉੱਥੇ ਜਾ ਕੇ ਆਪਾਂ ਖਾਣਾ ਹੀ ਹੁੰਦਾ। ਇਹ ਆਪ ਨੂੰ ਕੋਈ ਨਹੀਂ ਰੋਕ ਸਕਦਾ, ਇਹ ਤਾਂ ਰੱਬ ਦੇ ਹੱਥ ਸਾਰਾ ਕੁਝ ਆ। ਤੇ ਜਿੰਨੀ ਆਪਾਂ ਫਿਕਰਾਂ ਕਰੀ ਜਾਵਾਂਗੇ ਉਨਾ ਹੀ ਆਪਣੀ ਉਮਰ ਘਟਦੀ ਆ। ਇਹਦੋਂ ਚੰਗਾ ਤਾਂ ਹੁਣ ਜ਼ਿੰਦਗੀ 'ਚ ਖੁਸ਼ੀਆਂ ਆਂਗਾ ਨਾ, ਉਹ ਖੁਸ਼ੀਆਂ ਨੂੰ ਇੰਜੋਏ ਕਰ ਤੂੰ ਸਗੋਂ ਹੈ। ਤੂੰ ਸਾਰਾ ਕੁਝ ਭੁੱਲ ਜਾ, ਕੁਝ ਨਹੀਂ ਹੁੰਦਾ, ਸਾਰਾ ਕੁਝ ਵਧੀਆ ਹੋਊਗਾ। ਜੇ ਰੱਬ ਨੇ ਹੁਣ ਤੇਰੇ ਵਾਸਤੇ ਵਧੀਆ ਕੋਈ ਮੁੰਡਾ ਤੇਰੀ ਜ਼ਿੰਦਗੀ 'ਚ ਭੇਜਿਆ ਹਨਾ, ਤੂੰ ਸਗੋਂ ਉਹਦੇ ਬਾਰੇ ਸੋਚ, ਨਾ ਕਿ ਆਪਦੇ ਪਾਸਟ ਬਾਰੇ ਸੋਚ ਵੀ ਤੇਰੇ ਨਾਲ ਕੀ ਹੋਇਆ ਸੀ ਕੀ ਨਹੀਂ, ਉਹ ਭੁੱਲ ਜਾ। ਉਹ ਹੁਣ ਤੇਰੇ ਨਾਲ ਕੁਝ ਵੀ ਨਹੀਂ ਹੁੰਦਾ, ਸਾਰਾ ਕੁਝ ਚੰਗਾ ਹੋਊਗਾ। ਚੰਗਾ।
ਠੀਕ ਹੈ ਭਾਬੀ।
ਹੁਣ ਤੂੰ ਸੁਪਨੇ ਸਜਾ ਵੀ ਹੁਣ ਤੂੰ ਐਂ ਡਿਸਾਈਡ ਕਰ, ਪਹਿਲਾਂ ਤਾਂ ਆਪਦੀ ਸਹੇਲੀ ਦੀ ਦੇਖੀ ਨੀ ਫੋਟੋਆਂ ਲਹਿੰਗੇ ਵਾਲੀਆਂ, ਹੁਣ ਆਪਦਾ ਲਹਿੰਗੇ ਦੇ ਕੋਈ ਡਿਸਾਈਡ ਕਰ, ਫਿਰ ਆਪਾਂ ਉਹੀ ਲੈ ਕੇ ਆਵਾਂ, ਬਣਵਾ ਲਾਂਗੇ ਆਪਾਂ ਉਹ ਜਿਹਾ।
ਨਾ, ਮੈਂ ਵਿਆਹ 'ਚ ਲਹਿੰਗਾ ਨਹੀਂ ਪਾਉਂਦੀ, ਮੈਂ ਤਾਂ ਸੂਟ ਪਾਉਂਗੀ।
ਹਮ। ਅੱਛਾ, ਸੂਟ ਪਾਉਣਾ?
ਹਾਂ।
ਚੱਲ ਐਂ ਕਰ ਫਿਰ ਸੂਟ ਡਿਸਾਈਡ ਕਰ ਲੈ, ਸੂਟ ਤਿਆਰ ਕਰਾ ਲਾਂਗੇ ਆਪਾਂ ਹੈ।
ਠੀਕ ਆ।
ਨਾਲੇ ਮੈਂ ਮੰਮੀ ਦੀ ਫੋਟੋ ਆ ਗਈ ਨਾ, ਮੰਮੀ ਕੋਲ ਤੈਨੂੰ ਫੋਟੋ ਦਿਖਾਉਂਗੀ। ਮੈਨੂੰ ਤਾਂ ਆਪ ਐਂ ਹੋਇਆ ਪਿਆ ਕਦੋਂ ਫੋਟੋ ਦੇਖਾਂ ਵੀ ਕਿਹੋ ਜਿਹਾ ਭਾਈ ਮੇਰਾ ਨੰਦੋ ਆ ਹੈ। ਚੱਲ ਚੰਗਾ, ਮੈਂ ਵੇਖ ਕੇ ਆਉਂਦੀ ਮੰਮੀ ਕੋਲ ਆ ਗਈ ਕਿ ਨਹੀਂ ਫੋਟੋ। ਕਮਲੀ ਜੀ।
ਹੇ ਵਾਹਿਗੁਰੂ ਸੱਚਾ ਪਾਤਸ਼ਾਹ, ਮਿਹਰ ਕਰੀਂ ਦਾਤਿਆ। ਹੁਣ ਤਾਂ ਬਸ ਤੇਰੇ ਤੇ ਡੋਰਾਂ ਨੇ। ਸੱਚੀ ਸਾਰੀ ਜ਼ਿੰਦਗੀ ਮੇਰੀ ਬਹੁਤ ਦੁੱਖਾਂ 'ਚ ਲੰਘੀ ਹੈ, ਹੁਣ ਤਾਂ ਹੋਰ ਦੁੱਖ ਝੱਲਣ ਦੀ ਹਿੰਮਤ ਨਹੀਂ ਮੇਰੇ 'ਚ। ਬਸ ਮੇਰੀ ਧੀ ਦਾ ਘਰ ਵਸਾ ਦੇ ਮਾਲਕਾ। ਕਿਹਦਾ ਫੋਨ ਆ ਗਿਆ ਹੁਣ? ਹੈਲੋ।
ਹੈਲੋ।
ਹਾਂ, ਕੌਣ?
ਹੁਣ ਅੱਛਾ ਪਛਾਣ ਵੀ ਨਹੀਂ ਕਿ ਕੌਣ?
ਹਾਂ ਹਾਂ ਅਹ, ਹਾਂ ਜੀਤੋ, ਪਛਾਣ ਲਿਆ ਮੈਂ ਤੈਨੂੰ।
ਹਮ,
ਨਾ ਹੁਣ ਤੂੰ ਕਾਹਦੇ ਵਾਸਤੇ ਫੋਨ ਕੀਤਾ ਹੈ? ਤੈਨੂੰ ਉਹਦੇ ਮੈਂ ਪੈਸੇ ਦੇ ਤਾਂ ਦਿੱਤੇ ਸੀ।
ਗੱਲ ਪੈਸਿਆਂ ਦੀ ਨਹੀਂ, ਮੇਰੇ ਦੋ ਬੰਦੇ ਹੋਰ ਫੜੇ ਗਏ।
ਹੋਰ ਫੜੇ ਗਏ ਬੰਦੇ?
ਹਾਂ।
ਪੁਲਿਸ ਦੇ ਹੱਥ ਚੜ ਗਏ?
ਨਾ ਹੋਰ ਕੀ, ਸਿਪਾਹੀਆਂ ਦੇ ਹੱਥ ਚੜ੍ਹਨ, ਪੁਲਿਸ ਦੇ ਹੱਥ ਹੀ ਚੜੇ ਆ ਉਹ। ਦੋ ਪਹਿਲਾਂ ਫੜੇ ਗਏ, ਦੋ ਹੁਣ ਫੜੇ ਗਏ।
ਮੇਰੀ ਗੱਲ ਸੁਣ, ਤੂੰ ਮੈਨੂੰ ਮੂਰਖ ਨਾ ਬਣਾ, ਠੀਕ ਹੈ? ਹ- ਤੇਰਾ ਜਦੋਂ ਵੀ ਫੋਨ ਆਉਂਦਾ ਉਹਦੀ ਕਹਿੰਦੀ ਆ, ਇੰਨੇ ਪੈਸੇ ਚਾਹੀਦੇ, ਇੰਨੇ ਪੈਸੇ ਚਾਹੀਦੇ, ਉਹ ਬੰਦੇ ਮੇਰੇ ਪੁਲਿਸ ਨੇ ਫੜ ਲਏ। ਇਹ ਇਹੋ ਜਿਹੇ ਕਹੇ ਜੇ ਤੂੰ ਲੱਲੂ ਬੰਦੇ ਰੱਖਦੀ ਐ।
ਮੇਰੀ ਗੱਲ ਸੁਣ, ਬੰਦਾ ਤੈਂ ਮਰਵਾਇਆ, ਮੈਂ ਨਹੀਂ, ਠੀਕ ਹੈ? ਮੇਰਾ ਕੰਮ ਸੀ ਬੰਦਾ ਮਰਵਾਉਣਾ। ਹੁਣ ਆਪਣੀ ਜ਼ਬਾਨ ਤੋਂ ਨਾ ਮੁੱਕਰ ਤੂੰ।
ਇੱਕ ਗੱਲ ਧਿਆਨ ਨਾਲ ਸੁਣ ਲੈ ਮੇਰੀ, ਆ ਨਾ ਬਕਵਾਸ ਨਾ ਕਰਿਆ ਕਰ, ਆਪਦੀ ਜ਼ੁਬਾਨ ਬੱਸ 'ਚ ਰੱਖਿਆ ਕਰ। ਤੈਨੂੰ ਪਤਾ ਨਾ ਕੰਧਾਂ ਦੇ ਵੀ ਕੰਨ ਹੁੰਦੇ ਆ, ਕੀ ਬੋਲੀ ਜਾਂਦੀ ਆ ਤੂੰ?
ਠੀਕ।
ਨਾਲੇ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜਾ ਤੇ ਕੰਮ ਕੀਤਾ ਨਾ, ਉਹਦੀ ਤੈਨੂੰ ਮੂੰਹੋਂ ਮੰਗੀ ਰਕਮ ਮਿਲੀ ਹੈ।
ਅੱਛਾ, ਬੰਦਾ ਮੈਂ ਮਰਵਾਇਆ?
ਲੱਗੀ ਸਮਝ?
ਹਾਂ, ਰਕਮ ਤਾਂ ਮਿਲੀ ਐ, ਉਹ ਤਾਂ ਮੈਨੂੰ ਹੀ ਪਤਾ, ਪਰ ਦੋ ਜਿਹੜੇ ਦੋ ਬੰਦੇ ਹੁਣ ਫੜੇ ਗਏ ਆ ਨਾ, ਉਹਨਾਂ ਨੇ ਮੇਰਾ ਨਾਂ ਰੱਖਤਾ, ਭੱਜੀ ਹੋਈ ਆ ਮੈਂ।
ਮੇਰੀ ਗੱਲ ਸੁਣ ਲਾ, ਇਹ ਹੁਣ ਤੇਰੀ ਆਪਦੀ ਆ ਭਾਈ ਜ਼ਿੰਮੇਵਾਰੀ ਸੀ, ਠੀਕ ਹੈ, ਵੀ ਉਹ ਤੂੰ ਕਹੇ ਜੇ ਬੰਦਿਆਂ ਤੋਂ ਕੰਮ ਕਰਾਇਆ ਕਹੇ ਜਾਂ ਤੋਂ ਨਾ। ਮੇਰਾ ਸਿਰਫ ਕੰਮ ਸੀਗਾ ਤੈਨੂੰ ਪੈਸੇ ਦੇਣਾ। ਜੇ ਤਾਂ ਮੈਂ ਤੈਨੂੰ ਘੱਟ ਪੈਸੇ ਦਿੱਤੇ ਤੂੰ ਤਾਂ ਮੈਨੂੰ ਕਹਿ, ਇਹਦੇ 'ਚ ਮੇਰਾ ਨਹੀਂ ਨਾ ਕੋਈ ਕਸੂਰ ਹੈਗਾ।
ਮੈਂ ਆਪਦੇ ਘਰੋਂ ਭੱਜੀ ਹੋਈ ਆ, ਮੇਰੇ ਕੋਲ ਕੋਈ ਪੰਜੀ ਨਹੀਂ ਹੈਗੀ, ਮੇਰੇ ਪੈਸੇ ਚਾਹੀਦੇ ਹੋਰ।
ਹਮ, ਮੇਰੀ ਗੱਲ ਸੁਣ ਲਾ, ਤੈਨੂੰ ਮੈਂ ਵੀਹ ਤੀਹ ਹਜ਼ਾਰ ਰੁਪਇਆ ਪਾ ਸਕਦੀ ਹਾਂ, ਠੀਕ ਆ, ਪਰ ਇਸ ਤੋਂ ਵੱਧ ਨਹੀਂ। ਆਪਦਾ ਕਿਤੇ ਮਰਜ਼ੀ ਜਾ ਕੇ ਰਹਿ ਨਾ ਰਹਿ, ਆਪਦਾ ਲੁੱਕ ਛੁਪ ਕੇ ਰਹਿ, ਠੀਕ ਆ। ਤੇ ਜੇ ਕਿਤੇ ਤੂੰ ਆਪਦੀ ਜ਼ਬਾਨ ਖੋਲਤੀ, ਫਿਰ ਤੂੰ ਇਹ ਸੋਚ ਲਈ ਹੁਣ ਤਾਂ ਘਰੋਂ ਹੀ ਭੱਜੀ ਐ, ਫਿਰ ਤੂੰ ਇਸ ਦੁਨੀਆ ਤੋਂ ਹੀ ਭੱਜੇਗੀ, ਮੁੜ ਕੇ ਕਦੇ ਸੋਚੀ ਵੀ ਨਾ ਫਿਰ ਤੂੰ।
ਮੇਰੀ ਗੱਲ ਵੀ ਸੁਣ ਲੈ, ਮੈਂ ਐ ਦੁਨੀਆ ਤੋਂ ਜਾਣ ਵਾਲੀ ਨਹੀਂ ਹੈਗੀ। ਜੇ ਤੇਰਾ ਕਿਹਾ ਬੰਦਾ ਮਰਵਾ ਸਕਦੀ ਆ, ਮਰਵਾ ਮੈਂ ਤੈਨੂੰ ਵੀ ਸਕਦੀ ਆ।
ਉਹ ਬਸ ਕਰ ਬਸ ਕਰ, ਇਹੋ ਜਿਹੀ ਗਿੱਦੜ ਧਮਕੀ ਨਾ ਕਿਸੇ ਨੂੰ ਹੋਰ ਦੇਈ ਜਾ ਕੇ। ਤੈਨੂੰ ਇਹ ਨਹੀਂ ਪਤਾ ਵੀ ਜੇ ਮੈਂ ਇੰਨੇ ਪੈਸੇ ਦੇ ਕੇ ਤੁਹਾਡੇ ਤੋਂ ਇਹ ਕੰਮ ਕਰਵਾ ਸਕਦੀ ਹਾਂ, ਤੇ ਇਸ ਤੋਂ ਦੁੱਗਣੀ ਚੌਗਣੀ ਰਕਮ ਦੇ ਕੇ ਨਾ ਮੈਂ ਤੁਹਾਡਾ ਵੀ ਖਾਤਮਾ ਕਰਾ ਸਕਦੀ ਹਾਂ। ਲੱਗੀ ਸਮਝ?
ਮੈਨੂੰ ਵੀਹ ਤੀਹ ਹਜ਼ਾਰ ਨਾਲ ਨਹੀਂ ਸਰਨਾ, ਦੋ ਕੁ ਲੱਖ ਰੁਪਇਆ ਚਾਹੀਦਾ ਮੈਨੂੰ।
ਕਿਉਂ ਐਡੀ ਦੱਸ ਕੀ ਤੂੰ ਮ- ਮਹਾਰਾਣੀ ਐ ਵੀ ਤੈਨੂੰ ਦੋ ਲੱਖ ਚਾਹੀਦਾ ਹੈਗਾ? ਰੋਟੀ ਵੀ ਖਾਣੀ ਐ, ਤੈਨੂੰ ਵੀਹ ਤੀਹ ਹਜ਼ਾਰ ਦੋ ਚਾਰ ਮਹੀਨੇ ਤੇਰੇ ਨਿਕਲ ਜਾਣੇ ਐ, ਕਿਤੇ ਬੈਠ ਕੇ ਖਾ ਲਈ।
ਤੂੰ ਨਹੀਂ ਦੇਣੇ ਪੈਸੇ?
ਇਹ ਕੀ ਹੈ, ਹੁਕਮ ਚਲਾ ਰਹੀ ਹੈ ਕਿ ਤੂੰ ਮੈਥੋਂ ਪੈਸੇ ਮੰਗ ਰਹੀ ਹੈ?
ਤੇ ਫਿਰ ਮੈਂ ਤੈਨੂੰ ਦੱਸ ਰਹੀ ਆ, ਠੀਕ ਹੈ? ਉੱਥੇ ਅੱਠ ਬੰਦੇ ਸੀ, ਚਾਰ ਫੜੇ ਗਏ, ਦੋ ਪਹਿਲਾਂ ਦੋ ਹੁਣ। ਮੇਰੀ ਗੱਲ ਸੁਣ ਲੈ, ਜੇ ਹੋਰ ਬੰਦੇ ਫੜੇ ਗਏ ਮੈਂ ਕਹਿ ਦੂੰਗੀ ਵੀ ਨਾ ਰੱਖ ਦੋ।
ਮੇਰੀ ਗੱਲ ਸੁਣ, ਕੋਈ ਨਾ ਮੈਂ ਤੈਨੂੰ ਪੈਸੇ ਪਾ ਦੇ, ਪਰ ਉਹ ਨਾਂ ਨੂੰ ਰੱਖਣ ਵਾਲੀ ਗੱਲ ਨਾ ਸੋਚ ਸਮਝ ਕੇ ਕਰੀ ਦੁਬਾਰੇ।
ਤੇ ਫਿਰ ਤੂੰ ਵੀ ਤੇ ਨਰਮਾਈ ਨਾਲ ਗੱਲ ਕਰ ਸਕਦੀ ਹੈ ਨਾ। ਨਾ ਮੈਂ ਤਾਂ ਇੱਕ ਬੋਲ ਤੇ ਕੰਮ ਕੀਤਾ ਸੀ, ਹੁਣ ਤੂੰ ਕਿਉਂ ਕਰ ਰਹੀ ਹੈ?
ਤੇ ਫਿਰ ਨਰਮਾਈ ਨਾਲ ਮੇ- ਫਿਰ ਮੇਰੀ ਫਿਰ ਬੰਦੇ ਦੀ ਜ਼ਬਾਨ ਤੇ ਵੀ ਤਾਂ ਖੜਨਾ ਚਾਹੀਦਾ ਹੈ। ਤੇਰੇ ਨਾਲ ਜਿੰਨੇ ਪੈਸਿਆਂ 'ਚ ਗੱਲ ਹੋਈ ਸੀ ਉਦੋਂ ਤੈਨੂੰ ਪੰਜਾਹ ਹਜ਼ਾਰ ਵੱਧ ਪਾਇਆ ਮੈਂ, ਮੇਰੀ ਗਲਤੀ ਕਿੱਥੇ ਹੈ ਇਹ ਦੱਸੀ?
ਮੈਨੂੰ ਨੀ ਪਤਾ ਗਲਤੀ ਗੁਲਤੀ ਦਾ, ਪਰ ਮੇਰਾ ਤਾਂ ਨਾਂ ਆ ਗਿਆ ਨਾ ਹੁਣ।
ਚੱਲ ਚੰਗਾ, ਪਹਿਲੀ ਗੱਲ ਤਾਂ ਮੈਨੂੰ ਫੋਨ ਨਾ ਕਰੀ, ਮੈਂ ਤੇਰੇ ਤੱਕ ਪੈਸੇ ਪਹੁੰਚਦੇ ਕਰ ਦਿੰਨੀ ਆ।
ਦੇਖ,
ਪਰ
ਫੋਨ ਦੀ ਗੱਲ ਤਾਂ ਤੂੰ ਭੁੱਲ ਜਾ, ਜੇ ਕੱਲ ਨੂੰ ਕੋਈ ਗੱਲਬਾਤ ਹੋਊਗੀ ਫੋਨ ਤਾਂ ਤੈਨੂੰ ਮੈਂ ਕਰੂੰਗੀ ਦੁਬਾਰਾ।
ਫਿਰ ਪੈਸੇ ਕਾਹਦੇ ਮੰਗਦੀ ਐ?
ਪੈਸੇ ਮੈਂ ਅਹ, ਟਿਕਾਣਾ ਲੱਭਣਾ ਹੁਣ ਕੋਈ ਰਹਿਣ ਦਾ।
ਆਪਣਾ ਟਿਕਾਣਾ ਪਤਾ ਨਹੀਂ ਤੁਹਾਡੇ ਕਿੰਨੇ ਕੁ ਟਿਕਾਣੇ ਬਣਾਏ ਹੁੰਦੇ ਹੈਗੇ, ਹਰ ਰੋਜ਼ ਤੁਹਾਡੇ ਟਿਕਾਣੇ, ਕਦੇ ਕਿੱਥੇ ਟਿਕਾਣਾ ਕਦੇ ਕਿਤੇ ਟਿਕਾਣਾ। ਚੱਲ ਮੇਰੇ ਨਾਲ ਬਾਹਲੀ ਬਕਵਾਸ ਨਾ ਕਰ, ਤੇਰੇ ਕੋਲੇ ਪੈਸੇ ਪਹੁੰਚਦੇ ਹੋ ਜਾਣਗੇ ਤੇ ਇਹ ਤੋਂ ਬਾਅਦ ਆਪਦਾ ਧਿਆਨ ਨਾਲ ਰਹੀਂ, ਲੱਗੀ ਸਮਝ?
ਕਿੰਨੇ ਟਾਈਮ ਚ ਪਾ ਰਹੀ ਆਂ ਪੈਸੇ?
ਇੱਕ ਘੰਟੇ 'ਚ।
ਮੈਨੂੰ ਅੱਧੇ ਘੰਟੇ 'ਚ ਪੈਸੇ ਚਾਹੀਦੇ ਆ।
ਚੱਲ ਕੋਈ ਨਹੀਂ, ਮੈਂ ਕਰਵਾ ਦਿੰਨੀ ਆ ਅੱਧੇ ਘੰਟੇ 'ਚ।
ਠੀਕ ਹੈ।
ਕੱਟ ਫੋਨ। ਲੈ, ਦੋ ਕੌਡੀ ਦੀ ਤੀਵੀਂ ਕਿਵੇਂ ਨਖਰੇ ਕਰਦੀ ਐ। ਇਹ ਵੀ ਫਸੇ ਬੰਦੇ ਦਾ ਨਾ ਫਾਇਦਾ ਉਠਾਉਂਦੇ ਨੇ। ਜਦੋਂ ਕੋਈ ਕੰਮ ਨਾ ਹੋਵੇ ਇਹਨਾਂ ਕੋਲੇ, ਫਿਰ ਇਹੋ ਜਿਹੇ ਲੋਕ ਭੁੱਖੇ ਮਰਦੇ ਹੁੰਦੇ ਐ, ਫਿਰ ਬਥੇਰਾ ਪੈਰਾਂ ਥੱਲੇ ਹੱਥ ਦਿੰਦੇ ਐ। ਚੱਲ ਕੋਈ ਨਹੀਂ ਮਣਾ, ਹੁਣ ਤਾਂ ਤੈਨੂੰ ਪੈਸੇ ਪਾਉਣੇ ਹੀ ਪੈਣਗੇ, ਨਹੀਂ ਇਹਦਾ ਹੀ ਨਹੀਂ ਪਤਾ ਤੈਨੂੰ ਕਿੱਥੇ ਫਸਾ ਦੇ। ਹੇ ਵਾਹਿਗੁਰੂ, ਮਿਹਰ ਕਰੀਂ ਦਾਤਿਆ।
ਯਾਰ ਮੈਂ ਅੱਜ ਕਾਲਜ ਨਹੀਂ ਆ ਸਕਦੀ, ਉਹ ਨਾ ਮੰਮੀ ਕਿਤੇ ਗਏ ਹੋਏ ਆ ਰਿਸ਼ਤੇਦਾਰੀ 'ਚ। ਅਹ ਨਹੀਂ ਆਇਆ ਨਹੀਂ ਜਾਣਾ, ਭਾਬੀ ਵੀ ਘਰੇ ਨਾ ਇਕੱਲੀ ਆ, ਤੁਹਾਨੂੰ ਪਤਾ ਹੈ ਨਾ, ਉਹ ਰਹਿੰਦੇ ਨਹੀਂ ਹੈਗੇ, ਫਿਰ ਸਾਰਾ ਕੁਛ ਮੈਨੂੰ ਕਰਨਾ ਪੈਂਦਾ, ਉਹਨਾਂ ਦੀ ਦਵਾਈ ਦਾ ਧਿਆਨ ਵੀ ਮੈਂ ਹੀ ਰੱਖਦੀ ਹਾਂ। ਕੋਈ ਗੱਲ ਨਹੀਂ, ਕੱਲ੍ਹ ਮੈਂ ਪੱਕਾ ਕਾਲਜ ਆ ਜਾਊਂਗੀ। ਹਾਂ ਠੀਕ ਹੈ। ਓ
ਸੁੱਖ, ਕਿਹਦੇ ਨਾਲ ਗੱਲ ਕਰੀ ਇੰਨੀ ਆ?
ਹਾਂਜੀ ਭਾਬੀ। ਉਹ ਤਾਂ ਭਾਬੀ ਮੇਰੀ ਫਰੈਂਡ ਸੀਗੀ, ਉਹ ਕਹਿੰਦੀ ਸੁੱਖ ਹਾਲੇ ਤੱਕ ਤੂੰ ਕਾਲਜ ਤੋਂ ਨੀ ਆਈ ਤੇ ਤਾਂ ਕਰਕੇ।
ਹੂੰ, ਅੱਛਾ, ਤੇ ਲੈ ਫਿਰ ਮੈਨੂੰ ਦੇਖ ਕੇ ਫੋਨ ਕਿਉਂ ਕੱਟਤਾ ਹੈ ਇੱਕੋ ਦਮ?
ਉਹ ਭਾਬੀ ਮੈਂ ਕਿਹਾ ਨਾ ਚਲੋ ਕੋਈ ਗੱਲ ਨਹੀਂ, ਤੁਸੀਂ ਆ ਗਏ, ਫਿਰ ਮੈਂ ਤਾਂ ਫੋਨ ਕੱਟਤਾ ਸੀਗਾ।
ਕੁੜੀ ਸੀ ਕਿ ਮੁੰਡਾ?
ਕੁੜੀ ਸੀਗੀ ਭਾਬੀ।
ਪੱਕਾ?
ਪੱਕਾ।
ਚੱਲ ਸੁੱਖ, ਨਹੀਂ ਦੱਸਣਾ ਤਾਂ ਚੱਲ ਨਾ ਦੱਸ, ਤੇਰੀ ਮਰਜ਼ੀ ਆ, ਧੱਕਾ ਮੈਂ ਕਰ ਨਹੀਂ ਸਕਦੀ ਤੇਰੇ ਨਾਲ।
ਭਾਬੀ ਤੁਹਾਨੂੰ ਲੱਗਦਾ ਮੈਂ ਤੁਹਾਨੂੰ ਕੋਈ ਗੱਲ ਨਾ ਦੱਸੂੰਗੀ? ਕੁੜੀ ਸੀਗੀ, ਮੈਂ ਮੁੰਡੇ ਨਾਲ ਥੋੜੀ ਗੱਲ ਕਰੂੰਗੀ।
ਫਿਲਹਾਲ ਤੈਨੂੰ ਦੇਖ ਕੇ ਤਾਂ ਮੈਨੂੰ ਲੱਗੀ ਜਾਂਦਾ ਵੀ ਤੂੰ ਮੈਨੂੰ ਕੁਛ ਨਹੀਂ ਦੱਸੀ ਜਾਂਦੀ।
ਨਹੀਂ ਭਾਬੀ, ਐਵੇਂ ਦੀ ਕੋਈ ਗੱਲ ਨਹੀਂ। ਅਹ ਤੁਸੀਂ ਸੁੱਤੇ ਪਏ ਸੀਗੇ, ਮੈਂ ਤਾਂ ਤੁਹਾਨੂੰ ਉਠਾਇਆ ਨਹੀਂ ਹੈਗਾ।
ਹੂੰ, ਤੇ ਮੈਂ ਸੱਚ ਐਂ ਕਹਿਣਾ ਇਸ ਤੈਨੂੰ, ਭੂਆ ਕਿੱਥੇ ਆ? ਮੈਂ ਨਾ ਭੂਆ ਨੂੰ ਸਾਰੇ ਘਰ ਚ ਲੱਭਿਆ ਈ।
ਉਹ ਨਾ ਭਾਬੀ ਤਾਈ ਕੇ ਨਾ ਰਿਸ਼ਤੇਦਾਰੀ 'ਚ ਕਿਸੇ ਦੀ ਡੈਥ ਹੋ ਗਈ, ਉਹ ਨਾ ਮੰਮੀ ਉੱਥੇ ਗਏ ਹੋਏ ਨੇ।
ਅੱਛਾ, ਭੂਆ ਨੇ ਮੈਨੂੰ ਦੱਸਿਆ ਹੀ ਨਹੀਂ। ਨਾਲੇ ਦੇਖ ਲੈ ਸੁੱਖ, ਬੰਦੇ ਦਾ ਨਾ ਪਤਾ ਹੀ ਨਹੀਂ ਲੱਗਦਾ ਹਨਾ ਕਦੋਂ ਇਸ ਜਹਾਨ ਤੋਂ ਤੁਰ ਜਾਂਦਾ। ਤੇਰੇ ਵੀਰੇ ਨੂੰ ਵੀ ਦੇਖ ਲੈ, ਮਹੀਨਾ ਹੋ ਗਿਆ, ਹਜੇ ਵੀ ਨਾ ਮੈਨੂੰ ਤਾਂ ਯਕੀਨ ਨਹੀਂ ਹੋਈ ਜਾਂਦਾ ਵੀ ਤੇਰਾ ਵੀਰਾ ਇਸ ਦੁਨੀਆ ਤੇ ਹੈ ਨਹੀਂ। ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਉਹ ਇੱਥੇ ਹੀ ਆ, ਕਿਤੇ ਨਹੀਂ ਗਿਆ ਮੈਨੂੰ ਛੱਡ ਕੇ। ਹਮ, ਹਜੇ ਵੀ ਐਂ ਜਿਹਾ ਲੱਗਦਾ ਵੀ ਹਾਂ ਕੋਈ ਕੰਮ ਕਾਰ ਚ ਉਲਝਿਆ ਪਿਆ, ਆਊਗਾ ਉਹ ਮੇਰੇ ਕੋਲ।
ਭਾਬੀ ਤੂੰ ਨਾ ਐਵੇਂ ਜ਼ਿਆਦਾ ਨਾ ਸੋਚਿਆ ਕਰ, ਨਾਲੇ ਜੋ ਦੁਨੀਆ ਤੇ ਆਇਆ ਉਹਨੇ ਇੱਕ ਨਾ ਇੱਕ ਦਿਨ ਤਾਂ ਜਾਣਾ ਹੀ ਹੈ। ਭਾਬੀ ਰੱਬ ਦੀ ਰਜ਼ਾ 'ਚ ਨਾ ਰਾਜੀ ਰਹਿਣਾ ਪੈਂਦਾ, ਐਵੇਂ ਜ਼ਿਆਦਾ ਨਾ ਸੋਚਿਆ ਕਰੋ।
ਸੁੱਖ, ਗੱਲ ਤਾਂ ਤੇਰੀ ਸਹੀ ਆ, ਜੇ ਬੰਦਾ ਉਮਰ ਭੋਗ ਕੇ ਜਾਵੇ ਨਾ ਫੇਰ ਸਬਰ ਆ ਜਾਂਦਾ। ਤੇ ਤੇਰੇ ਵੀਰੇ ਦੀ ਕਿੰਨੀ ਕੁ ਉਮਰ ਸੀਗੀ, ਕੀ ਵੇਖਿਆ ਸੀ ਉਹਨੇ? ਤੈਨੂੰ ਪਤਾ ਜਵਾਕ ਨੂੰ ਲੈ ਕੇ ਉਹਦੇ ਕਿੰਨੇ ਸੁਪਨੇ ਸੀਗੇ ਹੈ? ਉਹਨੇ ਤਾਂ ਜਵਾਕ ਦਾ ਹਜੇ ਮੂੰਹ ਵੀ ਨਹੀਂ ਦੇਖਿਆ ਸੀ ਵਿਚਾਰੇ ਨੇ, ਹੈ? ਸਾਰੇ ਸੁਪਨੇ ਅਧੂਰੇ ਰਹਿ ਗਏ ਉਹਦੇ ਤਾਂ। ਕਿੰਨਾ ਕੁਝ ਸੋਚਿਆ ਸੀਗਾ ਅਸੀਂ, ਉਹਨੇ ਤਾਂ ਜਵਾਕ ਦਾ ਹਜੇ ਮੂੰਹ ਵੀ ਨਹੀਂ ਦੇਖਿਆ ਸੀ ਵਿਚਾਰੇ ਨੇ, ਹੈ?
ਭਾਬੀ ਆਹ ਗੱਲਾਂ ਨੂੰ ਹੁਣ ਛੱਡੋ ਤੁਸੀਂ, ਨਾਲੇ ਐਵੇਂ ਨਾ ਬਾਹਲਾ ਸੋਚਿਆ ਕਰੋ, ਅਸੀਂ ਤੁਹਾਡੇ ਨਾਲ ਆ ਨਾ। ਤੇ ਭਾਬੀ ਆਪਾਂ ਐਂ ਕਰਦੇ ਆ, ਆਪਾਂ ਕੁਛ ਖਾਣ ਨੂੰ ਬਣਾਉਂਦੇ ਆ।
ਉਹ ਤਾਂ ਕੋਈ ਨਾ ਸੁੱਖ, ਤੇ ਨਾਲੇ ਮੈਨੂੰ ਐਂ ਦੱਸ, ਤੂੰ ਕਾਲਜ ਕਦੋਂ ਨਹੀਂ ਗਈ?
ਭਾਬੀ, ਦੱਸਿਆ ਤਾਂ ਹੈ ਮੈਂ ਤੁਹਾਡੇ ਕਰਕੇ ਨਹੀਂ ਗਈ, ਫਿਰ ਮੰਮੀ ਹੈ ਨਹੀਂ ਸੀਗੀ। ਮੈਂ ਕਿਹਾ ਤੁਸੀਂ ਇਕੱਲੇ ਰਹਿ ਜਾਓਗੇ ਘਰੇ, ਖਾਣਾ ਪੀਣਾ ਤਾਂ ਫਿਰ ਤੁਸੀਂ ਹੈ ਨਹੀਂ, ਫਿਰ ਤੁਹਾਡਾ ਧਿਆਨ ਵੀ ਤਾਂ ਰੱਖਣਾ ਹੀ ਆ।
ਨਾ ਤੂੰ ਮੇਰੇ ਕਰਕੇ ਤਾਂ ਛੁੱਟੀ ਮਾਰੀ ਕਿਉਂ? ਮੈਨੂੰ ਇਕੱਲੇ ਨੂੰ ਕੀ ਹੁੰਦਾ ਸੀ ਘਰੇ? ਖਾਣਾ ਪੀਣਾ ਕਿਉਂ ਨਹੀਂ ਸੀ? ਧਿਆਨ ਮੈਂ ਰੱਖ ਸਕਦੀ ਆ ਆਪਦਾ।
ਮੈਨੂੰ ਪਤਾ ਹੀ ਆ ਭਾਬੀ, ਤੁਸੀਂ ਕਿੰਨਾ ਕੁ ਧਿਆਨ ਰੱਖਦੇ ਹੋ। ਨਾਲੇ ਨਾ ਹੁਣ ਬਹੁਤੀਆਂ ਗੱਲਾਂ ਨਾ ਕਰੋ, ਮੈਨੂੰ ਵੀ ਭੁੱਖ ਲੱਗੀ ਪਈ ਆ, ਆਪਾਂ ਕੁਝ ਬਣਾਈਏ।
ਅੱਛਾ, ਕੀ ਖਾਏਂਗੀ?
ਚਲ ਪਾਸਤਾ ਬਣਾਉਂਦੇ ਹਾਂ। ਪਾਸਤਾ।
ਪਾਸਤਾ? ਆ ਜਾ ਫਿਰ।
ਚਲ।
ਕੋਈ ਨਾ ਕੋਈ ਨਵਾਂ ਸਿਆਪਾ ਖੜਾ ਹੀ ਰਹਿੰਦਾ ਹੈਗਾ। ਕਦੇ ਨਹੀਂ ਮੇਰੀ ਤਾਂ ਜਾਨ ਸੌਖੀ ਹੋਈ। ਮੈਨੂੰ ਤਾਂ ਲੱਗਦਾ ਮੈਂ ਐਂ ਫਿਕਰ ਸੰਸਿਆਂ 'ਚ ਹੀ ਮਰ ਜੂ। ਵੀ ਦੱਸ ਹੁਣ ਜੇ ਵੱਡੀ ਜਿੰਨੇ ਤੂੰ ਪੈਸੇ ਕਿਹਾ ਸੀ ਉਹਨੇ ਤੈਨੂੰ ਪੈਸੇ ਦੇਤੇ ਹੈਂ। ਕਦੇ ਕਹੂਗੀ ਪੁਲਿਸ ਨੇ ਦੋ ਬੰਦੇ ਫੜ ਲਏ, ਪੁਲਿਸ ਨੇ ਚਾਰ ਬੰਦੇ ਫੜ ਲਏ। ਦੱਸ ਚੱਲ ਪੈਸੇ ਵੀ ਬੰਦਾ ਦੇ ਦੇ, ਪਰ ਕੰਮ ਤਾਂ ਸਹੀ ਕਰ ਦੇ। ਹਜੇ ਮੈਨੂੰ ਧਮਕੀਆਂ ਦਿੰਦੀ ਹੈ ਵੀ ਜੇ ਪੈਸੇ ਨਾ ਦਿੱਤੇ ਤਾਂ ਤੇਰਾ ਨਾਂ ਲੈ ਦੂੰ। ਹਾਏ ਰੱਬਾ, ਕਿਤੇ ਮੇਰਾ ਨਾਂ ਹੀ ਨਾ ਲੈ ਦੇ, ਮੈਂ ਕਿੱਧਰ ਨੂੰ ਜਾਊਂਗੀ? ਨਾਲੇ ਹਰਪ੍ਰੀਤ ਵਰਗੀਆਂ ਤਾਂ ਪਹਿਲੇ ਨਹੀਂ ਮੇਰਾ ਯਕੀਨ ਕਰਦੀਆਂ। ਮੈਨੂੰ ਹੀ ਕੋਈ ਨਾ ਕੋਈ ਚਾਲ ਚੱਲਣੀ ਚਾਹੀਦੀ ਹੈ। ਹਰਪ੍ਰੀਤ ਕੇ ਘਰੇ ਜਾਂਦੀ ਆ, ਉਹਨਾਂ ਤੇ ਠੰਡਾ ਛਿੜਕ ਕੇ ਆਉਣੀ ਆ ਵੀ ਜੇ ਕੱਲ ਘਲਾਉਣ ਨੂੰ ਕੋਈ ਗੱਲ ਦਾ ਪਤਾ ਵੀ ਲੱਗ ਗਿਆ ਨਾ ਤਾਂ ਮੇਰੇ ਤੇ ਸ਼ੱਕ ਨਾ ਕਰਨ। ਇਸੇ ਗੱਲ 'ਚ ਹੀ ਭਲਾਈ ਹੈ ਵੀ ਹੁਣ ਇਹਨਾਂ ਨਾਲ ਜਿੰਨੀ ਮਿੱਠੀ ਹੋਇਆ ਜਾਂਦਾ ਨਾ ਸਿੰਦਰੇ, ਉਨੀ ਮਿੱਠੀ ਹੋ ਲਾ, ਹਾਂ, ਤੂੰ ਬਚ ਜਾਏਂਗੀ। ਚਲ ਕੋਈ ਨਹੀਂ, ਵੇਖਦੀ ਹਾਂ ਜੀਤੀ ਨੂੰ ਲੈ ਕੇ ਨਾਲ ਜਾ ਕੇ ਆਉਣੀ ਆ। ਪਰ ਜੇ ਵੱਡੀਆਂ ਉਹ ਕਿਹੜਾ ਮੇਰਾ ਉਹ ਕਰਨਗੀਆਂ, ਇਹਨਾਂ ਦਾ ਤਾਂ ਇਹ ਨਹੀਂ ਪਤਾ ਕੀ ਬੋਲਣਗੀਆਂ। ਕਹਾਂ ਮੂਹਰੇ ਉਹ ਨਣਦ ਬੈਠੀ ਐ, ਬੋਲਣ ਚ ਉਹ ਨਹੀਂ ਕੋਈ ਕਸਰ ਛੱਡਦੀ, ਕੀ ਬੋਲੇ ਕੀ ਨਾ। ਚੱਲ ਮਣਾ, ਫਿਰ ਵੀ ਜਾਣਾ ਤਾਂ ਪਊਗਾ ਹੀ। ਜੀਤੀ ਕੁੜੇ, ਜੀਤੀ ਹਾਨੀ ਕਿੱਥੇ ਉਲਝੀ ਰਹਿੰਦੀ ਐ। ਕੁੜੇ ਜੀਤੀ,
ਹਾਂ ਮਾਂ।
ਕਿਹੜੇ ਕੰਮਾਂ 'ਚ ਉਲਝੀ ਬੈਠੀ ਆ? ਉਰੇ ਆ ਪੁੱਤ।
ਕੀ ਹੋ ਗਿਆ?
ਨਹੀਂ ਹੋਣਾ ਕੀ ਐ, ਸੁੱਖੀ ਸੰਦੀ ਕਾਹਨੂੰ ਕੁਛ ਹੋਵੇ। ਤੂੰ ਜਦੋਂ ਬੋਲਦੀ ਆ ਪੁੱਤਾਂ ਹੀ ਬੋਲਦੀ ਆ, ਐ ਨਾ ਕਰਿਆ ਕਰ।
ਮਾਂ ਫਿਰ ਤੁਸੀਂ ਐਡੀ ਉੱਚੀ ਉੱਚੀ ਬੋਲ ਮਾਰੀ ਜਾਂਦੇ, ਮੈਨੂੰ ਐ ਲੱਗਿਆ ਵੀ ਕੁਝ ਹੋ ਗਿਆ।
ਹਾਏ ਹਾਏ ਵੇ ਰੱਬਾ। ਪੁੱਤ ਇਹੋ ਜਿਹੇ ਬਾਕ ਨਹੀਂ ਮੂੰਹੋਂ ਕੱਢੀ ਦੇ ਹੁੰਦੇ। ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਚੱਲ ਆਪਾਂ ਉਧਰ ਹਰਪ੍ਰੀਤ ਨੂੰ ਮਿਲ ਆਈਏ ਪੁੱਤ, ਉਹਦਾ ਪਤਾ ਹੀ ਲੈ ਆਈਏ। ਪਤਾ ਨਹੀਂ ਕਿਵੇਂ ਹੋਊਗੀ ਜਵਾਕੜੀ ਕਿਵੇਂ ਨਾ। ਨਾਲੇ ਤੇਰੀ ਭੂਆ ਬੈਠੀ ਉੱਥੇ ਹਿੱਡਾ ਦੀ, ਉਹਨੇ ਸੌ ਸੌ ਗੱਲਾਂ ਬੋਲਣੀਆਂ ਵੀ ਹਾਂ ਮੁੜ ਕੇ ਤਾਂ ਇਹਨਾਂ ਦੇ ਬੱਤੀ ਨਹੀਂ ਬਾਹੀ, ਆਏਂ ਨਹੀਂ ਕਰਿਆ, ਬਾਹ ਨਹੀਂ ਕਰਿਆ, ਸੌ ਸੌ ਗੱਲਾਂ ਉਹਦੀਆਂ ਸੁਣਨੀਆਂ ਪੈਂਦੀਆਂ ਮੈਨੂੰ।
ਮਾਂ, ਮੈਂ ਕੀ ਕਰੂੰਗੀ ਜਾ ਕੇ? ਤੁਸੀਂ ਭਾਬੀ ਨੂੰ ਲੈ ਕੇ ਜਾਇਓ ਜਾਂ ਵੀਰੇ ਨੂੰ ਲੈ ਜਾਓ, ਮੈਂ ਸੋਹਣੀ ਲੱਗਦੀ ਹਾਂ ਹੁਣ ਜਾਂਦੀ?
ਲੈ ਦੱਸ। ਕੁੜੇ ਭਾਬੀ ਵੀਰਾ ਆਪਦੇ ਥਾਂ ਤੇ, ਤੂੰ ਪੁੱਤ ਆਪਦੇ ਥਾਂ ਤੇ। ਜਾਣ ਨੂੰ ਕੀ ਹੁੰਦਾ, ਸੋਹਣੀ ਨੂੰ ਦੱਸ ਕੀ ਉੱਥੇ ਉਹ ਕਰਨਾ ਹੈ। ਮੇਰੀ ਗੱਲ ਸੁਣ, ਕੱਲ ਨੂੰ ਤੂੰ ਵਿਆਹੀ ਜਾਏਂਗੀ ਹੈ ਤੇ ਪੁੱਤ ਅਗਲੇ ਨਾਲ ਮਿਲਣਾ ਵਰਤਣਾ ਤਾਂ ਹੁੰਦਾ ਹੀ ਹੈਗਾ।
ਨਾਲੇ ਹੁਣ ਦੇਖ ਤੇਰਾ ਸੋਹਣਾ ਕਾਰਜ ਕਰਨ ਲੱਗਿਆ, ਮੈਨੂੰ ਤਾਂ ਪੁੱਤ ਆਇਆ ਵੀ ਕੋਈ ਵੀ ਤੇਰੇ ਤੇ ਔਖਾ ਨਾ ਹੋਵੇ, ਮੇਰੀ ਧੀ ਦੇ ਹਰੇਕ ਠੰਡਾ ਰਹੇ ਹੈ। ਕੱਲ ਨੂੰ ਜਦੋਂ ਉਹਨਾਂ ਨੂੰ ਗੱਲਾਂ ਦਾ ਪਤਾ ਲੱਗੂ, ਖਾਨੀ ਅੰਦਰੋਂ ਅੰਦਰੀ ਕੀ ਉਹ ਮੱਚਣਗੀਆਂ। ਤੇਰੀ ਭੂਆ 'ਚ ਤਾਂ ਫੱਕਾ ਨਹੀਂ ਰਹਿਣਾ। ਹੁਣ ਤਾਂ ਜੈ ਵੱਡੀ ਨੇ ਸਾਰੀ ਉਮਰ ਕਦੇ ਮੇਰੇ ਪੱਖ ਦੀ ਗੱਲ ਕਰੀ ਨਹੀਂ, ਹੁਣ ਦੇਖ ਲੈ ਮੈਨੂੰ ਤੜਫਾਉਣ ਦੀ ਮਾਰੀ ਉੱਥੇ ਬੈਠੀ ਐ। ਲੋਕਾਂ ਨੂੰ ਤਾਂ ਐ ਹੋਊਗਾ ਵੀ ਚੱਲ ਭਾਈ ਆ ਕੇ ਗਏ ਨੇ, ਇਹਨਾਂ ਦਾ ਪਤਾ ਸੁਤਾ ਲੈਂਦੇ, ਨਾਲੇ ਹਰਪ੍ਰੀਤ ਨੂੰ ਵੀ ਐ ਹੋ ਜੂ। ਨਹੀਂ ਉਹਨੇ ਤਾਂ ਪਤਾ ਨਹੀਂ ਕੀ ਉਹਨਾਂ ਨੂੰ ਉਂਗਲ ਬੱਤੀਆਂ ਲਾਊ ਕੀ ਨਾ, ਮੇਰੇ ਖਿਲਾਫ ਭੜਕਾਈ ਜਾਊ ਬੈਠੀ ਉੱਥੇ।
ਮਾਂ, ਮੇਰੀ ਗੱਲ ਸੁਣ, ਤੂੰ ਜਾਇਆ, ਮੈਂ ਕੀ ਕਰੂੰਗੀ ਜਾ ਕੇ?
ਹਾਂ।
ਮੇਰੀ ਗੱਲ ਤੂੰ ਪਹਿਲਾਂ ਸੁਣ ਲੈ ਪੂਰੀ।
ਕਰਨ ਨੂੰ ਕੀ ਕਰਨਾ ਹੁੰਦਾ ਹੈ?
ਪਹਿਲਾਂ ਮੇਰੀ ਮਾਂ ਪਿਆਰ ਨਾਲ ਗੱਲ ਸੁਣ ਲੈ।
ਸੁਣਾ ਦੇ।
ਮੈਂ ਕਹਿਣੀ ਆ, ਦੇਖ ਮੈਂ ਜਾਊਂਗੀ, ਅਗਲਾ ਕਹੂ ਕਿਵੇਂ ਤੁਰੀ ਫਿਰਦੀ ਹੈਗੀ, ਨਾਲੇ ਉੱਥੇ ਅਗਲਾ ਮੇਰੇ ਤੋਂ ਸੌ ਭੇਤ ਲਊਗਾ, ਭੂਆ ਭੇਤ ਲਊਗੀ, ਉਹਦੀ ਕੁੜੀ ਭੇਤ ਲਊਗੀ ਵੀ ਹਾਂ ਕੀ ਕਰਦੀ ਆ ਕੀ ਨਹੀਂ ਕਰਦੀ। ਉਧਰੋਂ ਮੈਨੂੰ ਪਤਾ ਮਾਂ ਵੀ ਭੂਆ ਕਿਹੋ ਜਿਹੀਆਂ ਗੱਲਾਂ ਕਰਦੀ ਆ, ਮੇਰਾ ਜਾਣ ਨੂੰ ਜੀ ਨਹੀਂ ਕਰਦਾ ਹੈਗਾ। ਇਹੋ ਜਿਹੀ ਗੱਲ ਕੱਢ ਮਾਰਦੀ ਆ, ਬੰਦੇ ਦੇ ਦਿਲ ਤੇ ਲੱਗਦੀ ਆ।
ਲੈ, ਤਾਂ ਇੱਥੋਂ ਕਾਹਦੇ ਭੇਤ ਲੈਣੇ ਜਦੋਂ ਤੇਰੀ ਮਾਂ ਨਾਲ ਨਿੱਜਦੀ ਆ, ਮੱਚਦੀ ਆ ਤੇਰੇ ਨਾਲ। ਮੈਂ ਉਹਨਾਂ ਨੂੰ ਕੋਈ ਗੱਲ ਕਰਨ ਦੇਊਂਗੀ? ਮੈਂ ਆਪੇ ਗੱਲ ਬੋਚ ਲੂੰਗੀ। ਤੂੰ ਤਾਂ ਉਹੀ ਡਰੀ ਜਾਂਦੀ ਆ। ਨਾਲੇ ਮੇਰੀ ਗੱਲ ਸੁਣ, ਤੇਰੀ ਭੂਆ ਨੂੰ ਮੈਂ ਕੀ ਦਬਾਣਾ? ਜਿਹੜਾ ਕੁਛ ਭੌਂਕਦੀ ਆ ਉਹਨੂੰ ਭੌਂਕੀ ਜਾਣ ਦੇ, ਉਹਦਾ ਤਾਂ ਕੰਮ ਹੀ ਆ ਭੌਂਕਣਾ। ਹਾਂ, ਹੁਣ ਮੈਨੂੰ ਤਾਂ ਐ ਹੈਗਾ ਵੀ ਪੁੱਤ ਪਤਾ ਨਹੀਂ ਉਹਨੂੰ ਕੀ ਕੀ ਆਪਣੇ ਖਿਲਾਫ ਭੜਕਾਈ ਜਾਂਦੀ ਹੋਊਗੀ।
ਫਿਰ
ਫੇਰ ਵੀ ਆਪਦਿਆਂ ਬਿਨਾਂ ਸਰਦਾ ਨਹੀਂ ਹੁੰਦਾ, ਲੋਕੋਂ ਲੱਜੋ ਸਾਰਾ ਕੁਝ ਕਰਨਾ ਪੈਂਦਾ ਹੁੰਦਾ ਪੁੱਤ।
ਮਾਂ, ਕਰਨਾ ਤਾਂ ਪੈਂਦਾ, ਪਰ ਤੂੰ ਇਹ ਵੀ ਤਾਂ ਸਮਝ ਵੀ ਹਾਂ ਵੀ ਤੈਨੂੰ ਪਤਾ ਨਾ ਉਦੋਂ ਮੈਨੂੰ ਕੀ ਕੁਛ ਬੋਲ ਕੇ ਗਈ ਸੀ ਉਹ। ਜਦੋਂ ਉਹ ਉੱਥੇ ਇੱਥੇ ਆ ਕੇ ਬੋਲ ਸਕਦੀ ਆ, ਜਦੋਂ ਆਪਾਂ ਉੱਥੇ ਜਾਵਾਂਗੇ ਮੈਨੂੰ ਬੋਲੂਗੀ ਨਹੀਂ ਉਹ?
ਪੁੱਤ ਉਹਨੇ ਕਦੇ ਕਸਰ ਤਾਂ ਮੈਨੂੰ ਵੀ ਨਹੀਂ ਛੱਡੀ ਬੋਲਣ ਦੀ, ਬਥੇਰਾ ਕੁਛ ਬੋਲਦੀ ਰਹੀ ਹੈ, ਹੁਣ ਤੱਕ ਉਹਦੀਆਂ ਹੀ ਸੁਣੀਆਂ ਨੇ। ਤੈਨੂੰ ਨਹੀਂ ਪਤਾ ਮੈਂ ਕਿਵੇਂ ਬੇੜਾ ਪੂਰਾ ਕੀਤਾ ਹੈਗਾ। ਇਹਨੂੰ ਤਾਂ ਐ ਹੁੰਦਾ ਹੈਗਾ ਵੀ ਅਹ, ਇਹ ਖਾਨੀ ਭਾਈ ਮਾੜੇ ਘਰ ਦੀ ਹੈ, ਖਾਨੀ ਕੋਈ ਭੈਣ ਭਾਈ ਇਹਦੇ ਨਾਲ ਵਰਤਦਾ ਨਹੀਂ, ਵੀ ਜਿੰਨੀਆਂ ਗੱਲਾਂ ਇਹਨੂੰ ਸੁਣਾ ਦਿਆਂ ਓਨੀਆਂ ਥੋੜੀਆਂ ਨੇ। ਇਹ ਤਾਂ ਹਰੇਕ ਗੱਲ ਮੇਰੇ ਹੱਡ ਤੇ ਲਾਉਂਦੀ ਰਹੀ ਹੈ। ਉਹ ਤਾਂ ਬਸ ਠੀਕ ਹੈ ਪੁੱਤ, ਸਬਰ ਕਰਕੇ ਮੈਂ ਸਾਰੀਆਂ ਆਪਦੀ ਝੋਲੀ ਚ ਪਵਾ ਲਈਆਂ, ਮੈਂ ਹੀ ਚੁੱਪ ਕਰ ਜਾਂਦੀ ਆ। ਇਹਨੂੰ ਤਾਂ ਮਨਿੰਦਰ ਨੂੰ ਤਾਂ ਐ ਲੱਗਦਾ ਵੀ ਖਾਨੀ ਭੂਆ ਵਾਲੀ ਚੰਗੀ ਹੈ, ਜਿਹੜਾ ਕੱਟੇ ਪੁੱਤ ਉਹੀ ਜਾਣੇ। ਹੁਣ ਆਪਣਾ ਹੱਕ ਬਣਦਾ ਹੈ ਵੀ ਆਪਾਂ ਜਾ ਕੇ ਆਈਏ।
ਚੱਲ ਫਿਰ ਬਾਅਦ ਚੱਲਦੇ ਆ।
ਹਾਂ, ਉਹ ਹਰੇਕ ਮੂਹਰੇ ਚੰਗੀ ਬਣ ਜਾਂਦੀ ਹੈ ਵੀ ਚੰਗੀ ਤਾਂ ਇੱਥੇ ਮੈਂ ਹੀ ਆ। ਹੈ ਹੁਣ ਹਰਪ੍ਰੀਤ ਨੂੰ ਕਿਵੇਂ ਪਤਾ ਲੱਗੂਗਾ ਵੀ ਨਹੀਂ ਭਾਈ ਇਹ ਵੀ ਮੇਰਾ ਤਰਸ ਕਰਦੇ ਹੈਗੇ? ਉਹਨਾਂ ਨੂੰ ਤਾਂ ਐ ਹੋਊਗਾ ਵੀ ਉਹ ਸਾਡੇ ਮੁੜ ਕੇ ਆਏ ਨਹੀਂ ਹੈਗੇ, ਇਹ ਸਾਡੀ ਭੂਆ ਹੀ ਮੇਰਾ ਔਖਾ ਟਾਈਮ ਕਟਾਉਂਦੀ ਹੈ। ਪੁੱਤ ਇਹੀ ਟਾਈਮ ਹੁੰਦਾ ਹੈ ਅਗਲੇ ਦੇ ਢਿੱਡ 'ਚ ਵੜਨ ਦਾ ਹੈ। ਨਾਲੇ ਤੂੰ ਐ ਨਾ ਕਰਿਆ ਕਰ ਵੀ ਮੈਂ ਉੱਥੇ ਕੀ ਕਰੂੰ। ਨਾਲੇ ਕੁੜੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਕਿੰਨਾ ਕੁ ਚਿਰ ਇੱਥੇ ਐ, ਹਰੇਕ ਨਾਲ ਮੋਹ ਪਿਆਰ ਰੱਖੀਦਾ ਹੁੰਦਾ। ਮੇਰਾ ਕੀ ਪਤਾ ਪੁੱਤ ਕਦੋਂ ਅੱਖਾਂ ਮੀਚ ਜਾਂ ਤੈਨੂੰ ਕਿਹਦੇ ਘਰੇ ਆਉਣਾ ਪੈ ਜੇ, ਕਿਹਦੇ ਨਾਲ ਮਿਲਣਾ ਵਰਤਣਾ ਪੈ ਜੇ। ਆ ਮਨਿੰਦਰ ਦੇ ਵੀ ਹਾਲ ਤੈਨੂੰ ਪਤਾ ਹੀ ਹੈ, ਅੰਦਰੋਂ ਕਰੋੜਾਂ ਹੀ ਰੱਖਦੀ ਹੈ ਤੇਰੇ ਨਾਲ।
ਹੂੰ।
ਹੈ ਅੱਜ ਕੱਲ ਭਰਜਾਈਆਂ ਭਰਜੂਈਆਂ ਕੋਈ ਨਹੀਂ ਕਿਸੇ ਦੀਆਂ ਸਕੀਆਂ ਹੁੰਦੀਆਂ, ਉਹੀ ਗੱਲ ਹੈ।
ਚੱਲ ਫਿਰ
ਇਹ ਤਾਂ ਮਾਂ ਪਿਓ ਦੇ ਜਿਉਂਦੇ ਹੁੰਦੇ ਪੇਕੇ ਹੁੰਦੇ ਆ ਪੁੱਤ, ਨਹੀਂ ਤਾਂ ਬਸ ਉਹ ਕਰਮਾਂ ਸਿਰ ਤੇ ਹੈ। ਜਿਹੜੇ ਸਤਜੁਗ ਦੇ ਜੰਮੇ ਹੁੰਦੇ ਆ ਉਹ ਤਾਂ ਭਾਵੇਂ ਨਾਲ ਨਿਭ ਜਾਣ, ਨਹੀਂ ਤਾਂ ਅੱਜ ਕੱਲ ਸਾਫ ਹੈ ਪੱਤਾ ਸਭ ਦਾ।
ਚੱਲ ਫਿਰ ਬਾਗ ਚੱਲਦੇ ਆ ਮਾਂ।
ਚੱਲ ਮੇਰੀ ਗੱਲ ਸੁਣ, ਮੈਨੂੰ ਪਾਣੀ ਦੀ ਘੁੱਟ ਲਿਆ ਤੇ ਫਿਰ ਆਪਾਂ ਚੱਲੀਏ।
ਹੂੰ, ਲਿਆਉਣੀ ਆ।
ਸ਼ੁਕਰ ਹੈ ਮੰਨ ਗਈ, ਨਹੀਂ ਕੱਲੀ ਜਾਂਦੀ ਤਾਂ ਮੈਂ ਵੀ ਸੋਹਣੀ ਨਹੀਂ ਸੀ ਲੱਗਦੀ। ਚੱਲ ਹੁਣ ਭੂਆ ਨੂੰ ਵੀ ਐਂ ਹੋ ਜੂ ਵੀ ਭਾਈ ਦੋਨੇ ਮਾਵਾਂ ਧੀਆਂ ਆਈਆਂ ਨੇਗੀਆਂ। ਜੇ ਵੱਡੀ ਦਾ ਬਘਿਆੜੀ ਦਾ ਹੀ ਨਹੀਂ ਪਤਾ ਗਾਹਾਂ ਗਈ ਨੂੰ ਕੀ ਬੋਲੇ ਕੀ ਨਾ। ਮੈਨੂੰ ਪਤਾ ਚੰਗੀ ਗੱਲ ਤਾਂ ਉਹਨੇ ਕੋਈ ਬੋਲਣੀ ਨਹੀਂ, ਜਿਹੋ ਜਿਹਾ ਬੂਥਾ ਹੈ ਉਦੋਂ ਭੈੜੀ ਗੱਲ ਕਰੂ, ਉਦੋਂ ਭੈੜੀ ਨਹੀਂ ਗੱਲ ਕਰੂ। ਇਹੀ ਜਿਹਨੂੰ ਅਹ ਪਤਾ ਨਹੀਂ ਕਿਉਂ ਨਹੀਂ ਆਏ ਵੀ ਮੈਂ ਆਪਦਾ ਘਰ ਸਾਂਭਣਾ ਹੈ, ਵੀ ਲੋਕਾਂ ਦੇ ਘਰਾਂ 'ਚ ਨੰਬਰਦਾਰੀਆਂ ਘੋਟਦੀਆਂ, ਉੱਥੇ ਆ ਕੇ ਬੈਠੀ ਲੈ ਦੱਸ ਬਿਨ ਪੁੱਤੀ ਦੀ ਹੈ, ਆਪਦਾ ਘਰ ਸਾਂਭ ਲਾ, ਉਹ ਤਾਂ ਖੱਖੜੀ ਕਰੇਲੇ ਹੋਇਆ ਜਾਂਦਾ ਹੈ। ਫਿਰ ਅਗਲਾ ਕਹਿੰਦਾ ਨੂੰਹਾਂ ਮਾੜੀਆਂ ਨੇ। ਜੇ ਹੁਣ ਨੂੰਹ ਨਾ ਕਿਤੇ ਮੌਕੇ ਤੇ ਖੜੇਗੀ, ਕੋਈ ਕੰਮ ਧੰਦਾ ਕਰਾਏਗੀ, ਤਾਂ ਹੀ ਅਗਲੀ ਤੈਨੂੰ ਸੱਸ ਮੰਨੂਗੀ। ਜਿਹੜਾ ਜਿਹੜੀ ਉਮਰ ਉਹਦੇ ਜਵਾਕ ਜੱਲੇ ਸਾਂਭਣ ਦੀ, ਉਹ ਡਾਕ ਚੌਂਕੀਆਂ ਤੇ ਫਿਰਦੀ ਹੈ। ਜਦੋਂ ਬੁੜੀ ਹੋ ਗਈ ਫਿਰ ਆਖੂ ਮੈਨੂੰ ਕੋਈ ਸਾਂਭਦਾ ਨਹੀਂ। ਇਹਨੂੰ ਕੀ ਸਾਂਭਣਾ ਹੈ? ਤੇਰੇ ਤਾਂ ਲੱਤਾਂ ਲਾਉਣਗੇ, ਅੱਜ ਖਾ ਲਈ ਚਾਹੇ ਕੱਲ ਨੂੰ ਖਾ ਲਈ। ਜਿਹੜੀ ਦੂਜਿਆਂ ਦੇ ਘਰ ਪੱਟਦੀ ਹੈ, ਪੱਟਿਆ ਤੇਰਾ ਵੀ ਜਾਊਗਾ।
ਚਲ ਠੀਕ ਹੈ, ਦੇਖਾਂ ਘਰੇ ਹੈ ਕਿ ਨਹੀਂ।
ਕੌਣ ਆਇਆ? ਵੀਰੇ ਤੁਸੀਂ?
ਹਾਂ ਸੁੱਖ, ਕਿਵੇਂ ਘਰੇ ਹੀ ਫਿਰਦੀ ਐ, ਕਾਲਜ ਨਹੀਂ ਗਈ?
ਮੰਮੀ ਗਈ ਹੋਈ ਸੀ, ਤਾਈ ਕੇ ਰਿਸ਼ਤੇਦਾਰੀ ਚ ਡੈਥ ਹੋ ਗਈ ਨਾ ਕਿਸੇ ਦੀ, ਉੱਥੇ ਗਏ ਹੋਏ ਨੇ।
ਅੱਛਾ ਸ- ਹਾਂ ਸੱਚ, ਮੈਂ ਵੀ ਭੁੱਲ ਗਿਆ ਸੀ, ਡੈਡੀ ਹੋਰੀ ਵੀ ਗਏ ਹੋਏ ਐ, ਮੈਨੂੰ ਲੱਗਦਾ ਉਹਨਾਂ ਨਾਲ ਹੀ ਗਏ ਹੋਣਗੇ।
ਹਾਂਜੀ ਵੀਰੇ। ਤਾਂ ਵੀਰੇ ਮੰਮੀ ਤਾਂ ਹੈ ਨਹੀਂ, ਫਿਰ ਭਾਬੀ ਨਾ ਘਰੇ ਇਕੱਲੀ ਸੀਗੀ, ਤਾਂ ਕਰਕੇ ਫਿਰ ਮੈਂ ਕਾਲਜ ਨਹੀਂ ਗਈ। ਆ ਜਾਓ ਤੁਸੀਂ ਅੰਦਰ ਆ ਜਾਓ। ਆ
ਚਲੋ।
ਜਾਓ। ਤੁਸੀਂ ਤਾਂ ਨਾ ਆਉਣਾ ਹੀ ਬੰਦ ਕਰਤਾ, ਪਤਾ ਨਹੀਂ ਕਿੱਧਰ ਬਿਜ਼ੀ ਰਹਿੰਦੇ ਹੋ, ਤੇ ਅੱਜ ਤੁਸੀਂ ਆਏ ਹੋ ਕਿੰਨੇ ਦਿਨਾਂ ਬਾਅਦ।
ਜਦੋਂ ਮੈਂ ਆਉਣਾ ਉਦੋਂ ਤੂੰ ਨਹੀਂ ਘਰੇ ਹੁੰਦੀ।
ਫਿਰ ਵੀਰੇ ਮੈਂ ਕਾਲਜ ਵੀ ਤਾਂ ਜਾਣਾ ਹੁੰਦਾ ਨਾ।
ਹਾਂ, ਅੱਜ ਜਿਵੇਂ ਕਾਲਜ ਗਈ ਐ, ਅੱਜ ਤਾਂ ਛੁੱਟੀ ਮਾਰੀ ਬੈਠੀ ਐ।
ਵੀਰੇ ਉਹ ਨਾ ਤੁਹਾਨੂੰ ਪਤਾ ਹਨਾ ਮੰਮੀ ਚੱਲ ਗਏ ਸੀਗੇ, ਭਾਬੀ ਫਿਰ ਇਕੱਲੇ ਹੀ ਘਰੇ ਆ, ਉਹ ਧਿਆਨ ਨਹੀਂ ਰੱਖਦੇ ਆਪਦਾ, ਮੈਂ ਤਾਂ ਰਹੀ ਆ, ਮੈਂ ਕਿਹੜਾ ਸ਼ੌਂਕ ਕਰਕੇ ਰਹੀ ਆ।
ਹੂੰ। ਭਾਬੀ ਦਾ ਤਾਂ ਬਹਾਨਾ ਤੈਨੂੰ।
ਨਹੀਂ ਵੀਰੇ ਉਹ ਗੱਲ ਨਹੀਂ ਹੈਗੀ, ਤੁਹਾਨੂੰ ਪਤਾ।
ਮੈਨੂੰ ਸਭ ਪਤਾ ਤੇਰਾ, ਆਪ ਪੜ੍ਹਾਈ ਤੋਂ ਚੱਲਦੀ ਐ ਤੂੰ।
ਵੀਰੇ ਤੁਹਾਨੂੰ ਤਾਂ ਨਾ ਐਵੇਂ ਹੀ ਲੱਗਦਾ ਰਹਿੰਦਾ, ਤੁਸੀਂ ਤਾਂ ਕੋਈ ਮੌਕਾ ਛੱਡਦੇ ਨਹੀਂ ਹੈਗੇ ਜਦੋਂ ਮੇਰੀ ਬੇਇੱਜ਼ਤੀ ਨਾ ਮਿਲੇ ਤੁਹਾਨੂੰ।
ਹੂੰ। ਮਾੜੇ ਮੋਟੇ ਕੰਮ ਸਿੱਖ ਲੈ ਫਿਰ, ਜਦੇ ਘਰੇ ਵਿਹਲੀ ਹੈਗੀ, ਫੋਨ ਤੇ ਥੋੜੀ ਲੱਗਣਾ ਹੈਗਾ।
ਕੰਮ ਮੈਨੂੰ ਸਾਰਾ ਸਾਰਾ ਕੰਮ ਆਉਂਦਾ ਵੀਰੇ ਮੈਨੂੰ, ਜਿਹੜਾ ਮਰਜ਼ੀ ਕਹਿ ਦੋ ਇਹ ਕੰਮ ਕਰਕੇ ਦਿਖਾ ਦੂੰਗੀ।
ਆ ਫੋਨ ਤੇ ਲੱਗ ਹੀ ਰਹਿੰਦੀ ਐ ਚੌਵੀ ਘੰਟੇ। ਚੱਲ ਵਧੀਆ ਹੈ, ਸੌਖੇ ਹੋ ਜਾਣਗੇ ਜਿਨ੍ਹਾਂ ਦੇ ਧਿਆਨ ਤੋਰਾਂਗੇ ਤੈਨੂੰ।
ਵੀਰੇ ਮੈਂ ਹਜੇ ਵਿਆਹ ਨਹੀਂ ਕਰਾਉਣਾ, ਨਾਲੇ ਤੁਸੀਂ ਨਾ ਵਿਆਹ ਵੂਹ ਦੀਆਂ ਗੱਲਾਂ ਨਾ ਕਰਿਆ ਕਰੋ, ਮੈਂ ਤਾਂ ਹਲੇ ਪੜ੍ਹਨਾ ਗਾ, ਮੈਂ ਤਾਂ ਸਰਕਾਰੀ ਜੌਬ ਲੱਗੂਗੀ।
ਦੇਖਦੇ ਆਂ ਚੱਲ ਤੇਰੀ ਜੌਬ ਕਿੰਨੀ ਕੁ ਲੱਗੇਗੀ ਕਿ ਨਹੀਂ।
ਹਾਂ ਵੀਰੇ, ਹੋਰ ਦੱਸੋ।
ਵਧੀਆ, ਤੂੰ ਦੱਸ ਹਰਪ੍ਰੀਤ?
ਉਹ ਤਾਂ ਵੀਰੇ ਇੱਧਰ ਹੀ ਹੋਣਗੇ ਭਾਬੀ, ਥੋੜਾ ਤੁਹਾਨੂੰ ਪਤਾ ਹਨਾ ਵੀਰੇ ਦੇ ਜਾਣ ਤੋਂ ਬਾਅਦ ਨਾ ਥੋੜਾ ਟੈਨਸ਼ਨ ਜਿਹੀ ਚ ਰਹਿੰਦੇ ਆ।
ਹੂੰ।
ਮੈਂ ਫਿਰ ਉਹਨਾਂ ਨੂੰ ਤਾਈਓ ਨਹੀਂ ਘਰੇ ਇਕੱਲੀ ਨੂੰ ਛੱਡਦੀ। ਪਹਿਲਾਂ ਤਾਂ ਮੰਮੀ ਹੁੰਦੇ ਆ, ਹੁਣ ਜਦੋਂ ਮੰਮੀ ਚੱਲ ਜਾਂਦੇ ਆ ਫਿਰ ਮੈਂ ਤਾਈਓ ਘਰੇ ਰਹਿ ਪੈਂਦੀ ਆ। ਐਵੇਂ ਫਿਰ ਜ਼ਿਆਦਾ ਸੋਚਣ ਲੱਗ ਜਾਂਦੇ ਆ, ਤੁਹਾਨੂੰ ਪਤਾ ਇਸ ਹਾਲਾਤ ਦੇ ਵਿੱਚ ਨਾ ਬਾਹਲਾ ਸੋਚਣਾ ਵੀ ਠੀਕ ਨਹੀਂ।
ਤਾਂ ਕਰਕੇ ਮੈਨੂੰ ਕੇਅਰ ਕਰਨੀ ਪੈਂਦੀ ਉਹਨਾਂ ਦੀ।
ਬਸ ਮੈਂ ਤਾਂ ਆਪ ਅੱਜ ਆਇਆ ਸੀਗਾ ਚਾਚੀ ਕੋਲੇ ਅਰੇ ਵੀ ਪਹਿਲਾਂ ਵੀ ਥਾਣੇ ਗਿਆ ਸੀਗਾ ਨਾ, ਉਦੋਂ ਮੈਂ ਚਾਚੀ ਨੂੰ ਤਾਂ ਦੱਸ ਕੇ ਗਿਆ ਸੀਗਾ ਵੀ ਉਹ ਬੁੜੀ ਫੜੀ ਗਈ ਸੀਗੀ ਇੱਕ, ਤੇਜੋ ਤੇਜੋ ਨਾਂ ਸੀਗਾ। ਐਤਕੀ ਤਾਂ ਥਾਣੇ ਵਾਲੇ ਨੇ ਸੱਚੀ ਬਹੁਤ ਗੇੜੇ ਮਰਵਾਏ ਨਾ, ਸਾਰੇ ਥਕਾ ਤਾ ਐਤਕੀ ਤਾਂ ਜਮਾਂ।
ਵੀਰੇ, ਕਿਹੜੀ ਬੁੜੀ ਫੜੀ ਗਈ? ਅ, ਮੈਨੂੰ ਤਾਂ ਦੱਸਿਆ ਨਹੀਂ ਹੈਗਾ।
ਉਹ ਸੁੱਖ ਚਾਚੀ ਨਾਲ ਹੋਈ ਸੀ ਗੱਲ, ਮੈਂ ਚਾਚੀ ਨੂੰ ਤਾਂ ਦੱਸਤਾ ਸੀਗਾ, ਤੂੰ ਉਦੋਂ ਘਰੇ ਨਹੀਂ ਸੀ, ਤੂੰ ਕਾਲਜ ਗਈ ਹੋਈ ਸੀ। ਹਰਪ੍ਰੀਤ ਨੇ ਵੀ ਸੁਣ ਲਿਆ ਸੀਗਾ, ਹਰਪ੍ਰੀਤ ਨੂੰ ਵੀ ਪਤਾ ਵੀ ਕੋਈ ਬੁੜੀ ਸੀਗੀ ਤੇ ਪਰ ਹੁਣ ਉਹਨਾਂ ਦੇ ਉੱਥੇ ਜਾਣਾ ਪਊਗਾ, ਭੱਜ ਨੱਠ ਤਾਂ ਕਰਨੀ ਪਊ, ਤੈਨੂੰ ਪਤਾ ਥਾਣੇ ਵਾਲਿਆਂ ਦੇ ਨਾ ਇਹ ਬਿਨਾਂ ਉਸ ਤੋਂ ਤਾਂ ਭੱਜ ਨੱਠ ਤੋਂ ਕਰਦੇ ਨਹੀਂ ਕੋਈ ਕੰਮ।
ਗੱਲ ਤਾਂ ਹੈਗੀ ਆ, ਨਾਲੇ ਭੱਜ ਨੱਠ ਤਾਂ ਕਰਨੀ ਪੈਣੀ ਆ। ਨਾਲੇ ਵੀਰੇ, ਸਾਨੂੰ ਤਾਂ ਨਾ ਤੁਹਾਡਾ ਹੀ ਸਹਾਰਾ, ਤੁਹਾਡੇ ਤੋਂ ਬਿਨਾਂ ਸਾਡਾ ਹੈ ਹੀ ਕੌਣ? ਉਹ ਤਾਂ ਤੁਸੀਂ ਹੋ ਜਿਹੜਾ ਇੰਨਾ ਭੱਜੀ ਜਾਂਦੇ ਹੋ, ਨਹੀਂ ਤਾਂ ਅੱਜ ਕੱਲ੍ਹ ਕੌਣ ਕਿਸੇ ਪਿੱਛੇ ਇੰਨਾ ਕਰਦਾ।
ਲੈ ਕਮਲੀ, ਇਹ ਕੀ ਗੱਲ ਹੋਈ? ਆਪਦੇ ਹੀ ਖੜਦੇ ਹੁੰਦੇ ਆਪਦੇ ਨਾਲ।
ਉਹ ਗੱਲ ਤਾਂ ਹੈ ਵੀਰੇ।
ਨਾਲੇ ਚੱਲ ਜਾ ਤੂੰ ਚਾਹ ਬਣਾ ਕੇ ਲਿਆ ਮੇਰੇ ਵਾਸਤੇ, ਕੰਮ ਤੋਂ ਟਲਦੀ ਆਂ, ਦੇਖਦਾ ਅੱਜ ਤੂੰ ਚਾਹ ਕਿਹੋ ਜਿਹੀ ਬਣਾਉਣੀ ਹੈ ਮੇਰੇ ਵਾਸਤੇ।
ਵਧੀਆ ਬਣਾ ਕੇ ਲੈ ਕੇ ਆਉਂਗੀ ਵੀਰੇ ਚਾਹ।
ਨਾ ਹਰਪ੍ਰੀਤ ਨੂੰ ਭੇਜ ਦੀ।
ਭੇਜ ਦਿੰਦੀ ਹਾਂ ਵੀਰੇ।